Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਦੋਸਤੋ, ਅੱਜ ਦਾ ਜੇ ਪ੍ਰੋਗਰਾਮ ਆ, ਇਹ ਫਿਰ ਉਹੀ ਗੱਲ ਆ ਜਾਂਦੀ ਆ ਵੀ ਮੈਂ ਇੱਕ ਸਟਿੱਪਣੀ ਦਾ ਕੰਮ ਨਿਭਾ ਰਿਹਾ, ਤੇ ਕਈ ਵਾਰ ਕੀ ਹੁੰਦਾ ਵੀ ਜਦੋਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਜਿਹੜੇ ਰੈਗੂਲਰ ਜਿਹੜੇ ਪ੍ਰੋਗਰਾਮ ਕਰਨ ਵਾਲੇ ਸਾਡੇ ਜਿਹੜੇ ਮਹਿਮਾਨ ਨਹੀਂ ਆਉਂਦੇ ਜਾਂ ਐਂਕਰ ਨਹੀਂ ਆਉਂਦੇ, ਤਾਂ ਫਿਰ ਉਹ ਮੈਨੂੰ ਫਿੱਟ ਕਰ ਲੈਂਦੇ ਆ। ਸੋ ਅੱਜ ਦਾ ਇਹ ਪ੍ਰੋਗਰਾਮ ਨਿੱਕੀਆਂ ਗੱਲਾਂ ਵੱਡੇ ਮੁੱਦੇ, ਇਸ ਪ੍ਰੋਗਰਾਮ 'ਚ ਅਕਸਰ ਤੁਸੀਂ ਰਿਸ਼ੂਪ੍ਰੀਤ ਤੇ ਹਿੱਤ ਕੰਵਰ ਨੂੰ ਸੁਣਦੇ ਹੋ ਤੇ ਉਹ ਬਹੁਤ ਹੀ ਇੱਕ ਜੀਵਨ ਦੇ ਨਾਲ ਜੁੜੇ ਹੋਏ ਮੁੱਦੇ ਲੈ ਕੇ ਆਉਂਦੇ ਆ। ਮੈਂ ਦੇਖ ਰਿਹਾ ਜਿਨ੍ਹਾਂ ਨੇ ਵੀ ਉਹ ਪ੍ਰੋਗਰਾਮ ਦੇਖਦੇ ਆ, ਇਹਨਾਂ ਦਾ ਪ੍ਰੋਗਰਾਮ, ਉਹ ਬਹੁਤ ਸੋਹਣੀ ਫੀਡਬੈਕ ਦਿੰਦੇ ਆ। ਉਹ ਕਹਿੰਦੇ ਆ ਵੀ ਵਾਕਈ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਵੱਡੇ ਮੁੱਦੇ ਬਣ ਜਾਂਦੇ ਆ, ਸੋ ਕਿਉਂ ਨਾ ਇਹਨਾਂ ਨੂੰ ਖੋਲ੍ਹ ਲਿਆ ਜਾਵੇ। ਇਹ ਅਕਸਰ ਸਾਡੇ ਸਮਾਜ ਦਾ ਇੱਕ ਸਮੱਸਿਆ ਰਹੀ ਆ, ਖਾਸ ਕਰਕੇ ਅਸੀਂ ਪੰਜਾਬੀ ਸਮਾਜ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਾਰੇ ਮੁੱਦਿਆਂ ਨੂੰ, ਗੱਲਾਂ ਨੂੰ ਖੋਲ੍ਹਣਾ ਨਹੀਂ ਚਾਹੁੰਦੇ, ਉਹਨੂੰ ਪਰਦਾ ਪਾਉਣਾ ਚਾਹੁੰਦੇ, ਉਹਨੂੰ ਲੁਕੋ ਕੇ ਰੱਖਣਾ ਚਾਹੁੰਦੇ ਆ। ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਅਸੀਂ ਫਾਲਤੂ ਸਮਝਦੇ ਹਾਂ ਵੀ ਇਹ ਤਾਂ ਕੋਈ ਫਾਲਤੂ ਜਿਹੀ ਗੱਲ ਹੈ, ਇਹਦੀ ਵੀ ਕੋਈ ਡਿਸਕਸ ਕਰਨੀ ਬਣਦੀ ਆ, ਪਰ ਨਹੀਂ, ਜਦੋਂ ਤੁਸੀਂ ਵਿਚਾਰਾਂ ਕਰਦੇ ਹੋ, ਵਿਚਾਰਾਂ ਚੋਂ ਬਹੁਤ ਸਾਰੀਆਂ ਗੱਲਾਂ ਨਿਕਲਦੀਆਂ ਤੇ ਉਹਦੇ ਚੋਂ ਕਿਸੇ ਨਾ ਕਿਸੇ ਦਾ ਜ਼ਰੂਰ ਫਾਇਦਾ ਹੁੰਦਾ। ਸੋ ਅੱਜ ਜਿਹੜੀ ਮੈਂ ਇੱਥੇ ਹੌਟ ਸੀਟ ਤੇ ਬੈਠਾ, ਮੈਂ ਅੱਜ ਰਿਸ਼ੂਪ੍ਰੀਤ ਉਹ ਆਪਣੇ ਟੂਰ ਤੇ ਗਏ ਆ, ਉਹਨਾਂ ਦੀ ਜਗ੍ਹਾ ਅੱਜ ਮੈਂ ਹਿੱਤ ਕੰਵਰ ਨਾਲ ਗੱਲ ਕਰੂੰਗਾ। ਸੋ ਅੱਜ ਦੋ ਜਨਰੇਸ਼ਨਸ ਜਿਹੜੀਆਂ ਗੈਪ ਵੀ ਆ ਸਾਡੇ ਚ ਆਪਸ ਵਿੱਚ, ਕਿ ਯੰਗ ਜਨਰੇਸ਼ਨ ਦੀ ਸੋਚਣੀ ਤੇ ਮੇਰੀ ਸੋਚਣੀ 'ਚ ਵੀ ਫਰਕ ਆ, ਪਰ ਫਿਰ ਵੀ ਆਪਾਂ ਅੱਜ ਹਿੱਤ ਕੰਵਰ ਤੋਂ ਬਹੁਤ ਸਾਰੀਆਂ ਚੀਜ਼ਾਂ ਨਾ ਮੈਂ ਉਹਨਾਂ ਤੋਂ ਪੁੱਛਣੀਆਂ ਚਾਹਾਂਗਾ। ਚਲੋ ਜਿੰਨਾ ਕੁ ਮੇਰੇ ਮੇਰੇ ਤੋਂ ਹੋਇਆ ਮੈਂ ਵੀ ਕਰੂੰਗਾ, ਪਰ ਆਪਾਂ ਆਓ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਫਿਰ ਪ੍ਰੋਗਰਾਮ ਅੱਗੇ ਵਧਾਉਣੇ ਆ। ਸਤਿ ਸ਼੍ਰੀ ਅਕਾਲ ਹਿੱਤ ਕੰਵਰ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਹ ਜਿੱਦਾਂ ਮਿੰਟੂ ਭਾਈ ਨੇ ਕਿਹਾ, ਤੁਹਾਡਾ ਸਭ ਦਾ ਸਵਾਗਤ ਹੈ ਨਿੱਕੀਆਂ ਗੱਲਾਂ ਵੱਡੇ ਮੁੱਦੇ ਵਿੱਚ। ਤੇ ਅੱਜ ਦਾ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਹੈਗਾ self love.
ਜੀ।
ਹੁਣ self love ਜਿਹੜਾ ਹੈਗਾ ਕਾਫੀ ਬ੍ਰੌਡ ਟੌਪਿਕ ਹੈਗਾ। ਜੇ ਤੁਸੀਂ ਕਾਫੀ ਬੁੱਕਸ ਦੇਖੋਗੇ, ਕਾਫੀ ਰਾਈਟਿੰਗਸ ਦੇਖੋਗੇ, ਉਹਦੇ ਵਿੱਚ ਲਿਖਿਆ ਕਿ self love ਇੱਕ ਕੀ ਹੈਗੀ ਹੈ, one of the keys to greatness, ਕਿ ਕਾਫੀ ਇੰਪੋਰਟੈਂਟ ਹੈ ਸਾਡੀ ਲਾਈਫ ਦੇ ਵਿੱਚ ਆਪਣੇ ਆਪ ਨੂੰ ਪਿਆਰ ਕਰਨਾ।
ਹੂੰ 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 ਹੂੰ
ਤੇ ਕਿਉਂਕਿ ਕਾਫੀ ਬ੍ਰੌਡ ਟੌਪਿਕ ਹੈਗਾ, ਮੈਂ ਸਾਰਾ ਕੁਝ ਤਾਂ ਨਹੀਂ ਕਵਰ ਕਰ ਸਕਦਾ।
ਹੂੰ
ਅੱਜ ਮੈਂ ਕਵਰ ਕਰਨਾ ਚਾਹੁੰਦਾ ਐਕਸੈਪਟੈਂਸ, ਕਿ ਆਪਾਂ ਆਪਣੇ ਆਪ ਨੂੰ ਐਕਸੈਪਟ ਕਿੱਦਾਂ ਕਰ ਸਕਦੇ ਹਾਂ, ਕੋਈ ਵੀ ਸਰਕਮਸਟੈਂਸ ਹੋਏ, ਕੁਝ ਵੀ ਹੋਏ।
ਹੂੰ ਹੂੰ
ਜਿਹੜੀ ਐਕਸੈਪਟੈਂਸ ਹੈਗਾ, ਕਹਿਣਾ ਤਾਂ ਸੌਖਾ ਲੱਗਦਾ ਕਿ ਆਪਣੇ ਆਪ ਨੂੰ ਐਕਸੈਪਟ ਕਰ ਲਓ, ਪਰ ਇਹ ਕਾਫੀ ਲੰਬੀ ਜਰਨੀ ਹੈਗੀ ਹੈ।
ਹੂੰ ਮੰਨ ਲੈਣਾ, ਮੰਨਣਾ ਯਾਨੀ ਕਿ।
ਹਾਂਜੀ ਹਾਂਜੀ, ਕਿ ਕਾਫੀ ਆਪਣੇ ਆਪ ਨੂੰ ਸਮਝਣਾ, ਜਿੱਦਾਂ ਕਾਫੀ ਲੰਬੀ ਜਰਨੀ ਹੈ ਇਹ, ਕਿ ਕਿੱਦਾਂ ਜਾ ਸਕਦੇ ਹਾਂ, ਤੇ ਮੈਂ ਉਹਦੇ ਬਾਰੇ ਗੱਲ ਕਰਨਾ ਚਾਹੁੰਦਾ ਅੱਜ।
ਹੂੰ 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 ਓਕੇ, ਸੋ ਬੜਾ ਹੀ ਵਧੀਆ ਮੁੱਦਾ ਜੀ, ਤੇ ਮੈਂ ਤਾਂ ਅਚਾਨਕ ਸੀਟ ਤੇ ਬੈਠਾ, ਪਰ ਮੇਰਾ ਵੀ ਇਹਦੇ 'ਚ ਮੁੱਦੇ 'ਚ ਇਨਪੁਟ ਪਾਉਣ ਨੂੰ ਜੀ ਕਰੂਗਾ, ਕਿਉਂਕਿ ਬਹੁਤ ਸਾਰਾ ਜ਼ਿੰਦਗੀ ਦਾ ਜਿਹੜਾ ਆਪਾਂ ਵੀ ਤਜਰਬਾ ਇਸ ਚੀਜ਼ਾਂ 'ਚੋਂ ਹਾਸਲ ਕੀਤਾ।
ਹਾਂਜੀ, ਜ਼ਰੂਰ ਜ਼ਰੂਰ।
ਸੋ ਕਹਿੰਦੇ ਆਪਣੇ ਆਪ ਨੂੰ ਪਿਆਰ ਕਰਨਾ, ਜਿਵੇਂ ਮੈਂ ਸ਼ੁਰੂ 'ਚ ਹੀ ਕਹਿਤਾ ਸੀ ਜਾਣ ਅਚਨਚੇਤ ਵੀ ਕਈ ਮੁੱਦਿਆਂ ਨੂੰ ਅਸੀਂ ਉਹੀ ਮੁੱਦੇ ਨਹੀਂ ਸਮਝਦੇ ਆ, ਸਮਝਦੇ ਆ ਵੀ ਕੋਈ ਗੱਲ ਆ ਕਰਨ ਵਾਲੀ, ਪਰ ਕਈ ਲੋਕਾਂ ਲਈ ਇਹ ਕੋਈ ਖਾਸ ਗੱਲ ਨਹੀਂ ਹੈ, ਪਰ ਕਹਿੰਦੇ ਆ ਵੀ ਹਰ ਚੀਜ਼ ਆਪਣੇ ਤੋਂ ਸ਼ੁਰੂ ਹੁੰਦੀ ਆ। ਜੇ ਤੁਸੀਂ ਕਿਸੇ ਦਾ ਭਲਾ ਕਰਨਾ, ਜੇ ਆਪਣਾ ਨਹੀਂ ਕਰਦੇ, ਜੇ ਇੱਜ਼ਤ ਕਰਨੀ ਆ ਤਾਂ ਆਪਣੀ ਨਹੀਂ ਕਰਦੇ, ਜੇ ਕਿਸੇ ਦਾ ਸਤਿਕਾਰ ਕਰਨਾ ਜੇ ਤੁਸੀਂ ਆਪਣਾ ਨਹੀਂ ਕਰਦੇ ਤਾਂ ਅੱਗੇ ਕਿਵੇਂ ਕਰੋਗੇ? ਸੋ ਬਹੁਤ ਹੀ ਖੂਬਸੂਰਤ ਜਿਹੜਾ ਜਿਹੜਾ ਇਹਨਾਂ ਨੇ ਵਿਸ਼ਾ ਲਿਆ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਇਹ ਦੇਖਣਾ ਵੀ ਇਸ ਜਿਹੜੀ ਯੰਗ ਜਨਰੇਸ਼ਨ, ਜਿਹੜੀ ਕਿ ਤਕਰੀਬਨ ਆਸਟ੍ਰੇਲੀਆ 'ਚ ਹੀ ਬੋਰਨ ਆ, ਬੜਾ ਵਧੀਆ ਸਾਡਾ ਇਹ ਨੌਜਵਾਨ ਹੈ, ਬੋਰਨ ਭਾਵੇਂ ਇੰਡੀਆ 'ਚ ਪਰ ਬਹੁਤ ਛੋਟਾ ਇੱਥੇ ਆ ਗਿਆ ਸੀ, ਇੱਥੋਂ ਦੀ ਸਟੱਡੀ ਆ, ਤੇ ਇਹ ਇਹਨਾਂ ਬਾਰੇ ਇਹਨਾਂ ਦੇ ਕੀ ਸੋਚ ਆ ਇਹਨਾਂ ਚੀਜ਼ਾਂ ਬਾਰੇ? ਕਿਉਂਕਿ ਜਦੋਂ ਨਵੀਂ ਜਨਰੇਸ਼ਨ ਇਦਾਂ ਦੀ ਗੱਲ ਕਰਦੀ ਹੈ ਨਾ ਤੇ ਉਹ 'ਚ ਖੋਜ ਵੀ ਹੁੰਦੀ ਆ, ਕਿਉਂਕਿ ਪੁਰਾਣੀ ਚੀਜ਼ ਹਮੇਸ਼ਾ ਖੜਾ ਪਾਣੀ ਖਰਾਬ ਹੋ ਜਾਂਦਾ। ਸੋ ਮੈਨੂੰ ਵੀ ਬੜਾ ਵਧੀਆ ਲੱਗੂ ਅੱਜ ਦੇ ਮੁੱਦੇ 'ਚ ਤੁਹਾਡੇ ਨਾਲ ਹਿਤਕਮਰ ਇਸ ਗੱਲ ਕਰਕੇ।
ਹਾਂਜੀ, ਜ਼ਰੂਰ।
ਸੋ ਕੀ ਕਹਿਣੇ ਆ ਤੁਸੀਂ, ਕਿਵੇਂ ਕਰਨਾ ਚਾਹੀਦਾ, ਕਿੱਥੋਂ ਸ਼ੁਰੂ ਕਰੋਗੇ?
ਹਾਂਜੀ, ਪਹਿਲਾਂ ਮੈਂ ਥੋੜ੍ਹਾ ਐਕਸਪਲੇਨ ਕਰ ਦਿੰਦਾ ਦਰਸ਼ਕਾਂ ਨੂੰ ਕਿ self love ਹੁੰਦਾ ਕੀ ਹੈ।
ਜੀ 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 ਬਿਲਕੁਲ
ਤੇ self love ਹੁੰਦਾ ਮਤਲਬ ਕੀ ਹੈ ਕਿ ਇਹਦਾ ਆਪਣੇ ਆਪ ਨੂੰ ਸਮਝਣਾ, ਆਪਣੇ ਆਪ ਨੂੰ ਐਕਸੈਪਟ ਕਰਨਾ ਤੇ ਆਪਣੇ ਲਈ ਟਾਈਮ ਕੱਢਣਾ।
ਜੀ।
ਹੁਣ ਸਾਨੂੰ ਲੱਗਦਾ ਕਿ ਸੈਲਫਿਸ਼ ਆਪਾਂ ਆਪਣੇ ਲਈ ਟਾਈਮ ਕੱਢਣਾ, ਆਪਾਂ ਇੰਨੀ ਬਿਜ਼ੀ ਲਾਈਫ ਦੇ ਵਿੱਚ ਫੈਮਿਲੀ ਨੂੰ ਛੱਡ ਕੇ ਜੋ ਵੀ ਆਪਣੇ ਲਈ ਟਾਈਮ ਕੱਢਣਾ, ਪਰ ਆਪਣੇ ਲਈ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ।
ਹਾਂਜੀ। ਹੂੰ ਹੂੰ
ਆਪਣੇ ਆਪ ਨਾਲ ਗੱਲਾਂ ਕਰਨੀਆਂ, ਤਾਂ ਕਿ ਤੁਸੀਂ ਜੇ ਆਪਣੇ ਆਪ ਨੂੰ ਨਹੀਂ ਸਮਝ ਸਕਦੇ, ਤੁਸੀਂ ਹੋਰ ਕਿਸੇ ਨੂੰ ਕਿੱਦਾਂ ਸਮਝ ਸਕਦੇ ਹੋ?
ਹੂੰ
ਤੇ ਇੱਕ ਕਾਫੀ ਇੰਪੋਰਟੈਂਟ ਕੋਟ ਮੈਂ ਪੜ੍ਹੀ ਸੀ ਉਸ ਦਿਨ ਕਿ ਜਿਹੜਾ ਬੰਦਾ ਆਪਣੇ ਆਪ ਨਾਲ ਨਹੀਂ ਪਿਆਰ ਕਰ ਸਕਦਾ, ਤੁਸੀਂ ਉਹਨੂੰ ਕਿੱਦਾਂ ਐਕਸਪੈਕਟ ਕਰ ਸਕਦੇ ਹੋ ਕਿ ਦੂਜਿਆਂ ਨੂੰ ਪਿਆਰ ਕਰ ਸਕੇ?
ਬਹੁਤ ਸਹੀ ਗੱਲ, ਬਹੁਤ ਸਹੀ ਗੱਲ ਆ।
ਹਾਂਜੀ। ਹੂੰ
ਸੋ ਉਹੀ ਗੱਲਾਂ ਵੀ ਲੱਗਣ ਦੇਖਣ 'ਚ ਬੜੀ ਛੋਟੀ ਗੱਲ ਆ, ਪਰ ਬੜੀ ਵੱਡੀ ਗੱਲ ਆ।
ਹੂੰ ਹਾਂਜੀ।
ਜੇ ਤੁਸੀਂ ਖੁਦ ਨੂੰ ਨਹੀਂ ਪਿਆਰ ਕਰਦੇ ਤਾਂ ਪਿਆਰ ਵਾਲੀ ਤੁਹਾਡੇ 'ਚ ਉਹ ਬੀਜ ਹੀ ਨਹੀਂ ਪੜਪਣੇ, ਉਹ ਪਿਆਰ ਵਾਲਾ ਤੁਹਾਡਾ ਅੰਦਰ ਤੁਹਾਡੀ ਇੱਕ ਫੀਲ ਹੀ ਨਹੀਂ ਬਣਨਾ ਕਿਸੇ ਲਈ ਵੀ ਕੀ ਬਣ ਸਕਦਾ।
ਹਾਂਜੀ। ਹਾਂਜੀ। ਹਾਂਜੀ, ਉਹੀ ਗੱਲ ਆ, ਉਹੀ ਗੱਲ ਹੈਗੀ ਹੈ।
ਜੀ ਜੀ
ਤੇ ਹੁਣ ਆਪਾਂ ਆਪਣੇ ਆਪ ਨੂੰ ਐਕਸੈਪਟ ਕਿੱਦਾਂ ਕਰ ਸਕਦੇ ਹਾਂ?
ਜੀ।
ਕਹਿਣਾ ਸੌਖਾ ਕਿ ਆਪ ਆਪਣੇ ਆਪ ਨੂੰ ਐਕਸੈਪਟ ਕਰ ਲਓ, ਹਨਾ, ਇਹ 'ਚ ਔਖਾ ਕੀ ਹੈ?
ਹੂੰ ਹਾਂ
ਪਰ ਇੱਕ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ, ਕਾਫੀ ਲੰਬੀ ਜਰਨੀ ਹੈਗੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਸਾਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ ਕਿ ਕੋਈ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ। ਹਰ ਇੱਕ ਬੰਦੇ ਕੋਲ ਆਪਣੀਆਂ ਸਟਰੈਂਥਸ ਹੁੰਦੀਆਂ ਨੇ, ਆਪਣੀਆਂ ਵੀਕਨੈਸਿਸ ਹੁੰਦੀਆਂ ਨੇ, ਤੇ ਹਰ ਇੱਕ ਬੰਦੇ ਕੋਲ ਆਪਣੇ ਫਲਾਜ਼ ਹੁੰਦੇ ਨੇ।
ਜੀ ਬਿਲਕੁਲ। ਹੂੰ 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 ਹੂੰ
ਸਭ ਤੋਂ ਪਹਿਲਾ ਸਟੈਪ ਹੈਗਾ ਕਿ ਤੁਸੀਂ ਆਪਣੇ ਜਿਹੜੀਆਂ ਸਟਰੈਂਥਸ ਨੇ ਉਹਨਾਂ ਨੂੰ ਅਪਰੀਸ਼ੀਏਟ ਕਰੋ ਕਿ ਮੈਂ ਇਹ ਚੀਜ਼ਾਂ ਕਰ ਸਕਦਾ, ਤੇ ਜਿਹੜੀਆਂ ਤੁਹਾਡੀਆਂ ਵੀਕਨੈਸਿਸ ਨੇ ਉਹਨਾਂ ਨੂੰ ਵੀ ਤੁਸੀਂ ਐਕਸੈਪਟ ਕਰੋ ਉਸੇ ਤਰੀਕੇ ਨਾਲ ਕਿ ਮੈਂ ਇੰਪਰੂਵ ਕਿੱਦਾਂ ਕਰ ਸਕਦਾ, ਕਿ ਕੋਈ ਹਮੇਸ਼ਾ ਤੁਸੀਂ ਇੰਪਰੂਵ ਕਰ ਸਕਦੇ ਹੋ, ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਇੰਪਰੂਵ ਨਹੀਂ ਕਰ ਸਕਦੇ, ਹਨਾ?
ਹੂੰ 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 ਹੂੰ
ਕਿ ਆਪਣੇ ਆਪ ਨੂੰ ਜਿੱਦਾਂ ਵੀ ਤੁਸੀਂ ਹੈਗੇ ਹੋ, ਜਿਸ ਤਰੀਕੇ ਨਾਲ ਹੈਗੇ ਹੋ, ਉਹਨੂੰ ਐਕਸੈਪਟ ਕਰੋ।
ਹੂੰ
ਤੇ self love ਦਾ ਇੱਕ ਮੇਨ ਜਿਹੜਾ ਮੋਟਿਵ ਹੈਗਾ ਉਹ ਹੈਗਾ ਕਿ ਮੈਂ ਕੱਲ੍ਹ ਨਾਲੋਂ ਮੈਂ ਬੈਟਰ ਕਿੱਦਾਂ ਹੋਵਾਂ ਅੱਜ, ਕਿ ਚਾਹੇ ਥੋੜ੍ਹਾ ਜਿਹਾ ਵੀ ਹੋਵਾਂ ਪਰ ਮੈਂ ਬੈਟਰ ਕਿੱਦਾਂ ਹੋ ਸਕਦਾ ਕੱਲ੍ਹ ਨਾਲੋਂ।
ਹੂੰ ਹੂੰ ਹੂੰ
ਤੇ ਇਹ ਕਾਫੀ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਥੋੜ੍ਹਾ ਜਿਹਾ ਵੀ ਮੈਂ ਬੈਟਰ ਹੋ ਜਾਂ, ਬਸ ਬੈਟਰ ਹੋਣਾ ਮੈਂ ਅੱਜ, ਮੈਂ ਕੱਲ੍ਹ ਨਾਲੋਂ ਬੈਟਰ ਹੋਣਾ ਬੀਤੇ ਹੋਏ ਕੱਲ੍ਹ ਨਾਲੋਂ।
ਹੂੰ ਹੂੰ ਹਾਂਜੀ, ਮੈਂ ਬਿਲਕੁਲ ਇੱਥੇ ਜ਼ਰੂਰ ਇਹ ਦੱਸ ਕਰਨੀ ਚਾਹਾਂਗਾ ਗੱਲ, ਜਿਹੜੀ ਤੁਸੀਂ ਗੱਲ ਕਹੀ ਨਾ ਵੀ ਆਪਣੇ ਆਪ ਨੂੰ ਕਿਵੇਂ ਐਕਸੈਪਟ ਕਰਨਾ ਜਾਂ ਆਪਣੀਆਂ ਕਮੀਆਂ ਤੇ ਵਧੀਆ ਜਿਹੜੀਆਂ ਤੁਹਾਡੀਆਂ ਚੀਜ਼ਾਂ ਉਹਨਾਂ ਨੂੰ ਕਿਵੇਂ ਤੁਸੀਂ ਉਹ ਕਰਨਾ।
ਹਾਂਜੀ। ਹੂੰ ਹੂੰ
ਇਹ 'ਚ ਮੈਂ ਦੇਖਿਆ ਅਕਸਰ ਕਈ ਵਾਰੀ ਜੇ ਕਿਸੇ ਨੂੰ, ਜਿਵੇਂ ਹੁਣ ਮੈਂ ਤੁਹਾਨੂੰ ਕਹਿ ਦਿਆਂ ਵੀ ਆ ਜਾਓ ਆਪਾਂ ਫੁੱਟਬਾਲ ਖੇਡਣ ਚੱਲੀਏ, ਤਾਂ ਮੈਂ ਦੇਖਿਆ ਮੂਹਰਲਾ ਕਹਿੰਦਾ ਮੈਂ ਤਾਂ ਕਿਤੇ ਖੇਡੀ ਨਹੀਂ, ਮੈਨੂੰ ਤਾਂ ਆਉਂਦੀ ਨਹੀਂ, ਮੈਂ ਫੁੱਟਬਾਲ 'ਚ ਬਹੁਤ ਬੈਡ ਆ।
ਹਾਂਜੀ। ਹੂੰ ਹਾਂਜੀ।
ਇਦਾਂ ਕਹਿ ਕੇ ਉਹ ਜੇ ਤਾਂ ਉਹਨੇ ਇਸ ਚੀਜ਼ ਨੂੰ ਆਪਦੀ ਐਕਸੈਪਟ ਕਰਕੇ ਤੇ ਉਹਦੀ ਉਹਦੀ ਥਾਂ ਤੇ ਕੋਈ ਹੋਰ ਚੀਜ਼ ਆਪਦੀ ਕੁਆਲਿਟੀ ਲੱਭ ਕੇ ਤੇ ਉਹਦੇ ਤੇ ਜ਼ੋਰ ਲਾ ਰਿਹਾ ਤਾਂ ਬੈਸਟ ਗੱਲ ਆ।
ਹਾਂਜੀ।
ਜੇ ਹਰ ਚੀਜ਼ ਨੂੰ ਐਂ ਕਹਿ ਦੇਣਾ ਵੀ ਮੈਨੂੰ ਤਾਂ ਇਹ ਚ ਆਉਂਦਾ ਨਹੀਂ ਤੇ ਕੋਸ਼ਿਸ਼ ਹੀ ਨਾ ਕਰਨੀ, ਤਾਂ ਉਹ ਵੀ ਗਲਤ ਆ।
ਉਹੀ ਗੱਲ, ਉਹੀ ਥੋੜ੍ਹਾ ਜਿਹਾ ਆ ਜਾਂਦਾ ਵਾਪਸ ਗੱਲ ਤੇ ਕਿ ਚਾਹੇ ਅੱਜ ਮੈਂ ਥੋੜ੍ਹਾ ਜਿਹਾ ਬੈਟਰ ਹੋਣਾ ਕੱਲ੍ਹ ਨਾਲੋਂ, ਤੁਸੀਂ ਟਰਾਈ ਕਰਨਾ ਪੈਂਦਾ ਤੁਹਾਨੂੰ। ਕੋਈ ਵੀ ਚੀਜ਼ ਹੈਗੀ ਹੈ ਕਿ ਜੋ ਵੀ ਤੁਸੀਂ ਚੀਜ਼ ਤੇ ਫੋਕਸ ਕਰਨਾ ਉੱਤੇ ਫੋਕਸ ਕਰੋ, ਹਨਾ, ਕਿ ਚਾਹੇ ਮੈਂ ਪੋਜ਼ਿਟਿਵ ਹੋਣਾ ਅੱਜ, ਥੋੜ੍ਹਾ ਜਿਹਾ ਤੁਸੀਂ ਪੋਜ਼ਿਟਿਵ ਹੋ ਗਏ ਅੱਜ, ਉਹਨੂੰ ਵੀ ਅਪਰੀਸ਼ੀਏਟ ਕਰੋ ਕਿ ਮੈਂ ਅੱਜ ਕੱਲ੍ਹ ਨਾਲੋਂ ਪੋਜ਼ਿਟਿਵ ਸੀ। ਇਹ ਵੀ ਥੋੜ੍ਹੀ ਜਿਹੀ ਇੰਪਰੂਵਮੈਂਟ ਹੈਗੀ ਹੈ। ਨਿੱਕੀਆਂ ਨਿੱਕੀਆਂ ਗੱਲਾਂ ਇੰਪਰੂਵਮੈਂਟ ਹੁੰਦੀਆਂ। ਤੇ ਤੁਸੀਂ ਆਪਣੇ ਆਪ ਨੂੰ ਜਿੱਦਾਂ ਕਹੋ ਕਿ ਤੁਸੀਂ ਵਰਥ ਹੈਗੇ ਹੋ, ਤੁਸੀਂ ਇਨਫ ਹੋ, ਤੁਸੀਂ ਡਿਜ਼ਰਵ ਕਰਦੇ ਹੋ ਹਰ ਇੱਕ ਚੀਜ਼, ਹਨਾ, ਤੇ ਆਪਣਾ ਪਿਆਰ ਤੇ ਆਪਣੀ ਇੱਜ਼ਤ ਵੀ ਤੁਸੀਂ ਡਿਜ਼ਰਵ ਕਰਦੇ ਹੋ ਤੇ ਬਾਕੀਆਂ ਦੀ ਵੀ।
ਜੇ ਹੁਣ ਮੈਂ ਤੁਹਾਨੂੰ ਆਪਣੇ ਨਿੱਜੀ ਜੀਵਨ 'ਚ ਕਹਾਂ ਹਿੱਤ, ਤੁਸੀਂ ਨਿੱਜੀ ਜੀਵਨ 'ਚ ਸ਼ਾਮ ਨੂੰ ਸੌਣ ਵੇਲੇ ਆਪਦਾ ਦਿਨ ਦਾ ਲੇਖਾ ਜੋਖਾ ਕਰਦੇ ਹੋ ਜਾਂ ਸਵੇਰ ਉੱਠ ਕੇ ਕਰਦੇ ਹੋ? ਕਿਉਂਕਿ ਇਹ ਗੱਲਾਂ ਫੇਰ ਹੀ ਹੋਣਗੀਆਂ ਨਾ, ਫੇਰ ਹੀ ਤੁਸੀਂ ਇਹਨੂੰ ਦੇਖ ਸਕੋਗੇ ਵੀ ਮੇਰਾ ਕੀ ਬੈਸਟ ਰਿਹਾ।
ਹਾਂਜੀ, ਹਾਂਜੀ ਜ਼ਰੂਰ। ਮੈਂ ਐਕਚੁਅਲੀ ਇਸ ਗੱਲ ਤੇ ਆਉਣ ਹੀ ਲੱਗਿਆ ਸੀ ਕਿ ਜਿਹੜਾ ਅਗਲਾ ਸਟੈਪ ਹੈਗਾ ਉਹ ਹੈਗਾ ਕਿ ਦੂਜਾ ਸਟੈਪ ਹੈਗਾ ਕਿ ਆਪਣੇ ਆਪ ਨੂੰ ਜਾਣਨਾ।
ਜੀ, ਹੂੰ।
ਤੇ ਉਹ ਕਿੱਦਾਂ ਜਾਣੋਗੇ ਤੁਸੀਂ? ਕਿ ਜੇ ਤੁਸੀਂ ਜਰਨਲਿੰਗ ਕਰੋਗੇ, ਜਰਨਲਿੰਗ ਤੁਸੀਂ ਕਰ ਸਕਦੇ ਹੋ ਕਿ ਅੱਜ ਦਿਨ ਦੇ ਵਿੱਚ ਕੀ ਹੋਇਆ, ਕਿ ਅੱਜ ਮੇਰੇ ਦਿਨ ਦੇ ਵਿੱਚ ਆਹ ਹੋਇਆ ਤੇ ਇਹ ਚੀਜ਼ਾਂ ਮੈਂ ਅਪਰੀਸ਼ੀਏਟ ਕਰਨੀਆਂ।
ਹੂੰ ਹੂੰ
ਉਹਦੇ ਨਾਲ ਤੁਹਾਨੂੰ ਅਪਰੀਸ਼ੀਏਸ਼ਨ ਵੀ ਮਿਲੇਗੀ ਚੀਜ਼ਾਂ ਦੀ ਕਿ ਆਹ ਚੀਜ਼ਾਂ ਵਧੀਆ ਹੋਈਆਂ। ਗ੍ਰੈਟੀਟਿਊਡ ਪ੍ਰੈਕਟਿਸ ਕਰਨਾ ਵੀ ਕਹਿੰਦੇ ਨੇ ਇਹਨੂੰ, ਕਿ ਜਿੱਦਾਂ ਜੇ ਤੁਸੀਂ ਕਦੀ ਕਦੀ ਲੋਕੀ ਪ੍ਰੋਫੈਸ਼ਨਲ ਹੈਲਪ ਸੀਕ ਕਰਦੇ ਹੁੰਦੇ ਨੇ ਤੇ ਉਹਨਾਂ ਨੂੰ ਕਾਫੀ ਵਾਰੀ ਕਾਉਂਸਲਰਸ ਵਗੈਰਾ ਕਹਿੰਦੇ ਨੇ ਕਿ ਤੁਸੀਂ ਗ੍ਰੈਟੀਟਿਊਡ ਪ੍ਰੈਕਟਿਸ ਕਰੋ, ਕਿ ਜੋ ਤੁਹਾਡੀ ਲਾਈਫ 'ਚ ਚੀਜ਼ਾਂ ਨੇ ਛੋਟੀਆਂ-ਛੋਟੀਆਂ, ਉਹਨਾਂ ਨੂੰ ਅਪਰੀਸ਼ੀਏਟ ਕਰੋ। ਕਿੱਦਾਂ ਕਰ ਸਕਦੇ ਹੋ ਤੁਸੀਂ? ਉਹ ਲਿਖ ਕੇ, ਚੀਜ਼ਾਂ ਨੂੰ ਲਿਖ ਕੇ ਤੁਸੀਂ ਅਪਰੀਸ਼ੀਏਟ ਕਰ ਸਕਦੇ ਹੋ। ਤੇ ਉਹ ਹੈਗਾ ਜਿੱਦਾਂ ਆਪਣੇ ਆਪ ਨਾਲ ਟਾਈਮ ਬਿਤਾਉਣਾ, ਫਿਰ ਉਸੇ ਤਰੀਕੇ ਨਾਲ ਜ਼ਰੂਰੀ ਹੈ ਨਾ, ਉਹ ਵੀ ਆਪਣੇ ਆਪ ਨਾਲ ਟਾਈਮ ਬਿਤਾਉਣ ਦੇ ਵਿੱਚ ਆ ਜਾਂਦਾ, ਆਪਣੇ ਆਪ ਨੂੰ ਪਿਆਰ ਦੇਣ ਦੇ ਵਿੱਚ ਆ ਜਾਂਦਾ ਕਿ ਆਪਣੇ ਜਿਹੜੇ ਥਾਟਸ ਨੇ, ਫੀਲਿੰਗਸ ਤੇ ਆਪਣੇ ਫੀਅਰਸ ਨੂੰ ਸਮਝੋ। ਜਿਹੜੀ ਤੁਹਾਡੀ ਸੋਚ ਹੈਗੀ ਆ, ਤੁਹਾਡੇ ਡਰ ਨੇ, ਉਹਨਾਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਉਹਦੇ ਨਾਲ ਇਹ ਕਿੱਦਾਂ ਹੋ ਸਕਦਾ ਕਿ ਜਿੱਦਾਂ ਤੁਸੀਂ ਕਿਹਾ ਜਰਨਲਿੰਗ ਹੋ ਸਕਦੀ ਹੈ, ਮੈਡੀਟੇਸ਼ਨ ਹੋ ਸਕਦੀ ਹੈ, ਪਾਠ ਹੋ ਸਕਦਾ, ਆਪਣੇ ਆਪ ਨਾਲ ਗੱਲਾਂ ਵੀ ਕਰਨੀਆਂ ਹੋ ਸਕਦੀਆਂ। ਰਾਤੀ ਤੁਸੀਂ ਥੋੜੀ ਜਿਹੀ ਟਾਈਮ ਦਿਓ ਕਿ ਮੈਂ ਆਪਣੇ ਆਪ ਨਾਲ ਗੱਲਾਂ ਕਰਾਂ ਕਿ ਅੱਜ ਮੇਰਾ ਦਿਨ ਕਿੱਦਾਂ ਗਿਆ। ਆਪਣੇ ਆਪ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰੋ ਕਿ ਆਪਾਂ ਬਾਕੀ ਨਾਲ ਤਾਂ ਗੱਲਾਂ ਕਰਦੇ ਹਾਂ, ਆਪਣੇ ਆਪ ਨਾਲ ਵੀ ਗੱਲਾਂ ਕਰਨੀਆਂ ਉਸੇ ਤਰੀਕੇ ਨਾਲ ਜ਼ਰੂਰੀ ਹੈ।
ਸੌਰੀ ਟੂ ਸੇ ਆ ਇੱਥੇ ਮੈਂ, ਤੁਸੀਂ ਵੀ ਨੋਟ ਕੀਤਾ ਹੋਣਾ ਤੇ ਆਪਾਂ ਅਕਸਰ ਨੋਟ ਕਰਦੇ ਹਾਂ, ਅੱਜ ਕੱਲ ਅਸੀਂ ਆਪਣੇ ਆਪ ਨਾਲੋਂ ਤਾਂ ਆਪਣੇ ਨਾਲ ਤਾਂ ਹੀ ਗੱਲ ਕਰੀਏ ਜੇ ਸਾਡੇ ਕੋਲੇ ਆ ਜਿਹੜੀ ਚਾਰ ਉਂਗਲਾਂ ਦਾ ਖੇਡ ਪਈ ਆ, ਇਹ ਇਹ ਖਹਿੜਾ ਛੱਡੂਗੀ ਤਾਂ ਹੀ ਆ ਨਾ।
ਹਾਂਜੀ, ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਮੈਂ ਤਾਂ ਇੱਥੇ ਇੱਥੋਂ ਤੱਕ ਵੀ ਕਹੂੰਗਾ ਵੀ ਟਾਇਲਟ ਦੇ ਜਿਹੜੇ ਦਸ ਮਿੰਟ ਆ ਸਾਡੇ ਕੋਲ ਤਾਂ ਉਹ ਵੀ ਨਹੀਂ ਰਹੇ, ਉਹ ਵੀ ਦਸ ਮਿੰਟ ਟਾਇਲਟ ਦੇ ਰੋਜ਼ ਚੁਟਕਲੇ ਦੇਖਦੇ ਆ ਵੀ ਫੋਨ ਲੈ ਲੈ ਕੇ ਉਹਦੇ 'ਚ ਵੜਦੇ ਆ ਤੇ ਫਿਰ ਅੱਧਾ ਘੰਟਾ ਘੰਟਾ ਲਾਉਂਦੇ ਆ।
ਨਹੀਂ ਰਹੇ।
ਉਹ ਵੀ ਦਸ ਮਿੰਟ ਤੁਸੀਂ ਕਨਸੈਂਟਰੇਸ਼ਨ ਨਾਲ ਨਹੀਂ ਬੈਠਦੇ ਤੇ ਫਿਰ ਕਿਹੜੇ ਟਾਈਮ ਗੱਲਾਂ ਕਰੇ ਆਪਣੇ ਆਪ ਨਾਲ ਬੰਦਾ? ਸੋ ਸਭ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਆਪਾਂ ਸਾਡੇ ਯੂਥ ਨੂੰ ਇਹੀ ਗੱਲ ਕਹੀਏ ਵੀ ਸਾਰਿਆਂ ਤੋਂ ਪਹਿਲਾਂ ਯੂਥ ਨੂੰ ਛੱਡੋ, ਹਰੇਕ ਨੂੰ, ਅਸੀਂ ਵੀ ਕਰਦੇ ਹਾਂ, ਸਾਰੇ ਕਰਦੇ ਹਾਂ, ਵੀ ਪਹਿਲਾਂ ਤਾਂ ਇਸ ਤੋਂ ਜੇ ਅਸੀਂ ਮੰਨ ਲਈਏ ਘੰਟਾ ਦੋ ਘੰਟੇ ਵੀ ਦਿਨ 'ਚ ਖਹਿੜਾ ਛਡਾ ਲਈਏ ਤਾਂ ਸ਼ਾਇਦ ਆਪਣੇ ਨਾਲ ਹੀ ਟਾਈਮ ਮਿਲ ਜੇ।
ਜ਼ਰੂਰ ਜ਼ਰੂਰ। ਇਹ ਕਿੱਦਾਂ ਥੋੜੀ ਜਿਹੀ ਫਿਜ਼ੀਕਲ ਐਕਸਰਸਾਈਜ਼ ਵੀ ਕੀਤੀ ਜਾ ਸਕਦੀ ਹੈ ਮੇਰਾ ਖਿਆਲ। ਜਿੱਦਾਂ ਜੇ ਤੁਹਾਨੂੰ ਹੈ ਕਿ ਮੈਂ ਘੱਟ ਟਾਈਮ ਬਿਤਾਉਣਾ ਫੋਨ ਤੇ, ਤੁਸੀਂ ਫੋਨ ਨੂੰ ਛੱਡ ਦਿਓ ਥੋੜੀ ਦੇਰ, ਚਾਹੇ ਭੱਜਣ ਚੱਲ ਜਾਓ। ਉਹ ਜਦੋਂ ਤੁਸੀਂ ਭੱਜਦੇ ਪਏ ਉਦੋਂ ਤੁਸੀਂ ਫੋਨ ਨਹੀਂ ਦੇਖ ਸਕਦੇ ਤੇ ਉਹਦੇ ਨਾਲ ਹੀ ਬਹੁਤ ਫਰਕ ਪਏਗਾ।
ਕਿ ਕਾਫੀ ਜਿੱਦਾਂ ਸਟੱਡੀਜ਼ ਆਈਆਂ ਨੇ, ਕਹਿੰਦੀਆਂ ਨੇ ਕਿ ਆਪਾਂ ਟਿਕਟੌਕ ਤੇ ਲੱਗੇ ਰਹਿੰਦੇ ਆ, ਰੀਲਾਂ ਦੇਖਦੇ ਰਹਿੰਦੇ ਆ, ਉਹਦੇ ਨਾਲ ਸਾਡਾ ਅਟੈਂਸ਼ਨ ਸਪੈਨ ਤਾਂ ਘਟਦਾ ਹੀ ਹੈ, ਸਾਡੀ ਕਨਸੈਂਟਰੇਸ਼ਨ ਵੀ ਘਟਦੀ ਹੈ। ਹੁਣ ਤੁਸੀਂ ਨੋਟਿਸ ਕਰੋਗੇ ਕਿ ਜਿੱਦਾਂ ਆਪਾਂ ਦੋ ਮਿੰਟ ਦੀਆਂ, ਇੱਕ ਮਿੰਟ ਦੀਆਂ ਵੀਡੀਓਜ਼ ਦੇਖਦੇ ਆ, ਜੇ ਤੁਸੀਂ ਕੋਈ ਲੰਬੀ ਵੀਡੀਓ ਦੇਖਣੀ ਪੈ ਜੇ ਤੁਹਾਨੂੰ, ਤੁਸੀਂ ਕਿੰਨੇ ਤੁਸੀਂ ਕਹੋਗੇ ਮੈਂ ਨਹੀਂ ਦੇਖਣੀ।
ਨਾ, ਦੇਖਦੇ ਨਹੀਂ।
ਤੀਹ ਮਿੰਟਾਂ ਦੀ ਵੀਡੀਓ ਮੈਂ ਕਿਉਂ ਦੇਖਾਂ?
ਨਾ।
ਉੱਥੇ ਗੱਲ ਆ ਜਾਂਦੀ ਨਾ, ਤੁਸੀਂ ਤੁਹਾਨੂੰ ਤੁਹਾਡਾ ਬ੍ਰੇਨ ਹੀ ਇਦਾਂ ਸੈੱਟ ਹੋਇਆ ਹੋ ਜਾਂਦਾ ਕਿ ਮੈਂ ਛੋਟੀਆਂ ਚੀਜ਼ਾਂ ਦੇਖਣੀ, ਤੁਹਾਡੀ ਕਨਸੈਂਟਰੇਸ਼ਨ ਘੱਟ ਜਾਂਦੀ ਹੈ। ਤੇ ਬੱਚਿਆਂ ਦਾ ਵੀ ਸਕੂਲ ਦੇ ਵਿੱਚ ਇੰਪੈਕਟ ਹੁੰਦਾ, ਜਦੋਂ ਸ- ਉਹ ਜਿੱਦਾਂ ਟੀਚਰਸ ਕੁਝ ਸਿਖਾਉਂਦੇ ਹੁੰਦੇ ਨੇ ਉਸ ਤੇ ਉਦੋਂ ਵੀ ਇੰਪੈਕਟ ਹੁੰਦਾ ਫਿਰ ਬੱਚਿਆਂ ਨੂੰ ਇਸ ਚੀਜ਼ ਦਾ।
ਮੈਂ ਨਾ ਇੱਥੇ ਇੱਕ ਹੋਰ ਤੁਹਾਨੂੰ ਸਾਂਝੀ ਕਰਨੀ ਚਾਹੂੰਗਾ ਗੱਲ ਆਪਣੀ ਨਿੱਜੀ। ਮੈਂ ਦੇਖਿਆ ਵੀ ਆਪਾਂ ਬੈਠੇ ਆ, ਸੁਭਾਵਿਕ ਤੁਸੀਂ ਇੱਕ ਆਪਦੇ ਦਿਮਾਗ 'ਚ ਰੱਖ ਕੇ ਗੱਲ ਕਰਕੇ ਦੇਖਿਓ, ਸੁਭਾਵਿਕ ਬੈਠੇ ਵੀ ਨਾ ਤੇ ਦੋ ਚਾਰ ਮਿੰਟਾਂ ਬਾਅਦ ਵੀ ਆਪਣਾ ਐਂ ਹੱਥ ਫੋਨ ਕਨੀ ਚੱਲ ਜਾਂਦਾ, ਫੋਨ ਆ ਗਿਆ, ਫੇਰ ਉਹਦਾ ਫੇਰ ਆਪਾਂ ਨੂੰ ਪਤਾ ਲੱਗ ਗਿਆ, ਫੇਰ ਆਪਾਂ ਰੱਖ ਦਿੰਦੇ ਆ।
ਹਾਂਜੀ। ਜ਼ਰੂਰ ਚੱਲ ਜਾਂਦਾ। ਹਾਂਜੀ।
ਪਰ ਇਹ ਦੋ ਚਾਰ ਮਿੰਟ ਜੇ ਫੋਨ ਦਿਸੇ ਨਾ ਆਪਾਂ ਨੂੰ ਜਾਂ ਕਿਤੇ ਆਪਣੀ ਕਿਤੇ ਰੱਖ ਕੇ ਭੁੱਲ ਜਾਈਏ ਤੇ ਇੱਕਦਮ ਜਿਵੇਂ ਬਸ ਆਪਣੇ ਆਪ ਨੂੰ ਹੈਂਡੀਕੈਪ ਸਮਝਣਾ, ਇਦਾਂ ਦਾ ਵੀ ਮਾਹੌਲ ਹੋ ਜਾਂਦਾ।
ਹਾਂਜੀ।
ਤੇ ਜਿਹੜੀ ਮੇਰੀ ਜਿਹੜੀ ਇਸ ਚੀਜ਼ ਨੂੰ ਨਾ ਮੈਂ ਆਪਣੇ ਤੇ ਇੱਕ ਦਿਨ ਕੀ ਕੀਤਾ, ਮੈਂ ਇੱਕ ਦਿਨ ਨਾ ਇੱਕ ਕੈਮਰਾ ਲੈ ਕੇ ਆਇਆ ਸੀ, ਵੈਸੇ ਸੀ ਤਾਂ ਉਹ ਕੈਮਰਾ ਤੁਸੀਂ ਬੱਚਿਆਂ ਲਈ ਵਰਤਿਆ ਜਾਂਦਾ, ਛੋਟੇ ਬੱਚਿਆਂ ਲਈ ਕਮਰੇ 'ਚ ਲਾ ਕੇ ਰੱਖ ਦਿੰਦਾ। ਮੈਂ ਉਹਨੂੰ ਟੈਸਟ ਕਰ ਰਿਹਾ ਸੀ ਤੇ ਮੈਂ ਉਹਨੂੰ ਲਾ ਕੇ ਕੈਮਰੇ ਨੂੰ ਨਾ ਇੱਕ ਘੰਟਾ ਬੈਠਾ ਤੇ ਮੈਂ ਇੱਕ ਘੰਟੇ ਦੀ ਉਹ ਵੀਡੀਓ ਫਿਰ ਬੜੇ ਸਬਰ ਨਾਲ ਦੇਖੀ ਤੇ ਮੈਨੂੰ ਕੋਈ ਮੇਰਾ ਇਹ ਨਹੀਂ ਸੀ, ਪਰ ਮੈਂ ਉਹ ਵੀਡੀਓ ਦੇਖਣ ਤੋਂ ਬਾਅਦ ਮੈਂ ਤਾਂ ਸਿਰਫ ਇਹ ਦੇਖਣਾ ਚਾਹੁੰਦਾ ਸੀ ਵੀ ਕਿੰਨੀ ਆਵਾਜ਼ ਰਿਕਾਰਡ ਹੋਈ, ਕਿਹੜੀਆਂ ਮੂਵਮੈਂਟਸ ਹੋਈਆਂ, ਕਿੱਥੇ ਉਹ ਫੋਕਸ ਕਰਦਾ ਸੀ, ਉਹ ਦੇਖਣਾ।
ਹਾਂਜੀ
ਪਰ ਮੈਂ ਉਹ ਘੰਟੇ ਦੀ ਵੀਡੀਓ ਦੇਖਣ ਤੋਂ ਬਾਅਦ ਮੈਂ ਆਪਦੇ ਆਪ ਨੂੰ ਮੱਥੇ ਤੇ ਹੱਥ ਮਾਰਿਆ, ਮੈਂ ਕਿਹਾ ਯਾਰ ਹੋਇਆ ਕੀ ਪਿਆ ਮੈਨੂੰ ਵੀ ਮੈਂ ਹਰ ਦੋ ਮਿੰਟ ਬਾਅਦ ਕੰਪਿਊਟਰ ਤੇ ਕੋਈ ਕੰਮ ਕਰਨਾ ਤਾਂ ਫੇਰ ਫੋਨ ਚੱਕ ਲੈਣਾ, ਮੈਂ ਕਿਤਾਬ ਚੱਕਦਾ ਮੈਂ ਫੇਰ ਫੋਨ ਚੱਕ ਲੈਣਾ, ਵੀ ਮੈਂ ਇੱਕ ਘੰਟੇ ਦੇ ਵਿੱਚ ਬਾਹਲਾ ਨਹੀਂ ਤਾਂ ਵੀਹ ਤੋਂ ਪੱਚੀ ਵਾਰੀ ਮੈਨੂੰ ਭਾਲ ਨਹੀਂ ਉੱਠਦੀ ਹੁੰਦੀ ਜਿਵੇਂ ਕਿਸੇ ਚੀਜ਼ ਦੀ।
ਜ਼ਰੂਰ। ਹਾਂਜੀ, ਹਾਂਜੀ। ਵਿੱਚ ਵੀ, ਹਾਂਜੀ। ਜ਼ਰੂਰ ਜ਼ਰੂਰ।
ਵੀ- ਜੀ।
ਨਹੀਂ, ਮੈਂ ਮੇਰੇ ਨਾਲ ਵੀ ਇਦਾਂ ਹੀ ਹੋਇਆ। ਜਿੱਦਾਂ ਮੈਂ ਪੜ੍ਹਦਾ ਪਿਆ ਸੀ, ਪੜ੍ਹਨਾ ਸ਼ੁਰੂ ਕਰਨਾ, ਫੋਨ ਨਾਲ ਪਿਆ, ਫੋਨ ਦੇਖਣ ਲੱਗ ਜਾਓ ਥੋੜੀ ਦੇਰ, ਫਿਰ ਦੇਖਣਾ ਕਿ ਟਾਈਮ ਹੋ ਗਿਆ, ਵਾਪਸ ਕੀਤਾ, ਥੋੜੀ ਦੇਰ ਕੀਤਾ, ਫੇਰ ਫੋਨ ਚੱਕ ਲਿਆ। ਕੰਮ ਤੇ ਵੀ ਥੋੜਾ ਜਿਹਾ ਹੁੰਦਾ ਅਸਰ ਇਸ ਚੀਜ਼ ਦਾ। ਤੇ ਇਹ ਵੀ ਇੱਕ ਚੀਜ਼ ਹੈ, ਤੁਸੀਂ I guess better ਕਰ ਸਕਦੇ ਹੋ, ਘਟਾਉਣ ਦੀ ਸ਼ੁਰੂ ਕਰ ਸਕਦੇ ਹੋ।
ਦੇਖੋ ਇੱਥੇ ਕੋਈ ਦੁਨੀਆ ਨਹੀਂ ਪਲਟਣ ਲੱਗੀ। ਜੇਕਰ ਅੱਗੇ ਫੋਨ ਹੁੰਦਾ ਨਹੀਂ ਸੀ ਤੇ ਤਾਂ ਵੀ ਸਾਡਾ ਸਬਰ ਸੀ। ਕੋਈ ਖਬਰ ਤੁਹਾਡੇ ਕੋਲੇ ਜੇ ਅੱਧਾ ਘੰਟਾ ਮਗਰੋਂ ਆਜੂ ਤਾਂ ਵੀ ਕੋਈ ਫਰਕ ਨਹੀਂ, ਜੇ ਕੋਈ ਚੀਜ਼ ਤੁਸੀਂ ਮਿਸ ਕਰ ਗਏ ਤਾਂ ਵੀ ਕੋਈ ਫਰਕ ਨਹੀਂ ਪੈਣਾ। ਬਹੁਤ ਓਵਰ ਜਿਹੜਾ ਫਲੋ ਤੁਹਾਡੇ ਕੋਲੇ ਚੀਜ਼ਾਂ ਪਈਆਂ, ਹੋਰ ਦੋ ਚਾਰ ਦੇਖ ਲਓਗੇ।
ਹਾਂਜੀ, ਹਾਂਜੀ,
ਸੋ ਮੈਨੂੰ ਲੱਗਦਾ ਵੀ ਆਪਾਂ ਇਹਦੇ ਚ ਸਭ ਤੋਂ ਪਹਿਲਾਂ ਇਹ ਕਹੀਏ ਸਾਰਿਆਂ ਨੂੰ ਵੀ ਜੇ ਰੋਜ਼ ਘੰਟਾ ਜਾਂ ਦੋ ਘੰਟੇ ਫੋਨ ਤੋਂ ਖਹਿੜਾ ਛਡਾਓ ਜੇ ਤੁਸੀਂ ਆਪਣੇ ਆਪ ਨਾਲ ਪਿਆਰ ਕਰਨਾ।
ਜ਼ਰੂਰ, ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ, ਹਾਂਜੀ, ਜ਼ਰੂਰ।
ਜੀ ਅੱਗੇ ਕੀ ਤੁਸੀਂ ਪੁਆਇੰਟ
ਹਾਂਜੀ, ਅੱਗੇ ਮੇਰਾ ਪੁਆਇੰਟ ਸੀਗਾ ਕਿ ਹਮੇਸ਼ਾ ਆਪਣੇ ਆਪ ਨਾਲ ਕਾਈਂਡ ਰਹਿਣਾ ਬਹੁਤ ਜ਼ਰੂਰੀ ਹੈ।
ਜੀ।
ਆਪਣੇ ਆਪ ਤੇ ਜਿੱਦਾਂ ਆਪਾਂ ਹਾਰਸ਼ ਨਹੀਂ ਹੋ ਸਕਦੇ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ, ਗਲਤੀਆਂ ਸਭ ਤੋਂ ਹੁੰਦੀਆਂ ਨੇ, ਹਨਾ। ਤੇ ਤੁਸੀਂ ਆਪਣੇ ਆਪ ਨੂੰ ਮਾਫ ਕਰੋ, ਅੱਗੇ ਵਧਣ ਦੀ ਕੋਸ਼ਿਸ਼ ਕਰੋ।
ਜੀ। ਹੂੰ ਹੂੰ
ਤੇ ਆਪਾਂ ਨੂੰ ਕਈ ਵਾਰੀ ਡਰ ਲੱਗਦਾ ਕਿ ਮੈਂ ਫੇਲ ਹੋ ਜਾਊਂਗਾ ਕਿਸੇ ਚੀਜ਼ ਤੋਂ ਜਾਂ ਫਿਰ ਮੇਰੇ ਨਾਲ ਇੱਦਾਂ ਬੁਰਾ ਹੋ ਜਾਏਗਾ।
ਹੂੰ ਹੂੰ
ਇਹ ਕਾਫੀ ਇੰਪੋਰਟੈਂਟ ਕੋਟ ਸੀਗੀ ਜਿਹਨੇ ਮੇਰੀ ਲਾਈਫ ਵੀ ਕਾਫੀ ਚੇਂਜ ਕੀਤੀ ਸੀ ਕਿ we are more hurt in imagination than in reality, ਕਿ ਆਪਾਂ ਆਪਣੀ <clears throat> imagination ਦੇ ਵਿੱਚ ਜ਼ਿਆਦਾ ਹਰਟ ਹੁੰਦੇ ਹਾਂ ਰਿਐਲਿਟੀ ਨਾਲੋਂ।
ਹੂੰ ਹੂੰ ਹੂੰ
ਆਪਾਂ ਪਹਿਲਾਂ ਹੀ ਸੋਚ ਲੈਂਦੇ ਹਾਂ ਕਿ ਇੱਦਾਂ ਕੁਝ ਹੋਏਗਾ, ਆਪਾਂ ਡਰ ਜਾਂਗੇ, ਮੈਂ ਕਿਸੇ ਚੀਜ਼ ਤੋਂ ਰਿਜੈਕਟ ਹੋ ਜਾਊਂਗਾ, ਮੈਂ ਕਿਸੇ ਚੀਜ਼ ਤੋਂ ਫੇਲ ਹੋ ਜਾਊਂਗਾ।
ਹੂੰ ਹੂੰ ਹੂੰ
ਪਰ ਕਾਫੀ ਵਾਰੀ ਇੱਦਾਂ ਨਹੀਂ ਹੁੰਦਾ ਤੇ ਆਪਾਂ ਅਸੂਮ ਕਰ ਲੈਂਦੇ ਹਾਂ ਪਹਿਲਾਂ ਹੀ ਚੀਜ਼ਾਂ, ਜਿਹਦੇ ਕਰਕੇ ਆਪਾਂ ਹਰਟ ਹੁੰਦੇ ਹਾਂ।
ਹੂੰ ਹੂੰ
ਤੇ ਉਹ ਫਿਰ ਜਿਹੜੀ ਇਮੈਜੀਨੇਸ਼ਨ ਹੀ ਸਾਨੂੰ ਜ਼ਿਆਦਾ ਹਰਟ ਕਰਦੀ ਹੈ ਲਾਈਫ ਨਾਲੋਂ।
ਹੂੰ
ਤੇ ਉਹ ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ ਮੇਰੇ ਹਿਸਾਬ ਨਾਲ।
ਹੂੰ ਸੋ ਅੰਦਾਜ਼ੇ ਖਤਰਨਾਕ ਹੁੰਦੇ ਆ, ਐਵੇਂ ਅੰਦਾਜ਼ੇ ਲਾਈ ਜਾਣੇ ਵੀ ਆਹ ਕਰ ਲਿਆ ਤਾਂ ਆਹ ਹੋ ਜੂ, ਉਹ ਕਰ ਲਿਆ ਤਾਂ ਉਹ ਹੋ ਜੂ, ਜੋ ਹੋਊਗਾ ਦੇਖੀ ਜਾਊਗਾ।
ਹਾਂਜੀ, ਹਾਂ, ਉਹੀ ਉਹੀ ਹਾਂਜੀ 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 ਕਿ ਆਪਾਂ ਕੋਈ ਕੋਈ ਵੀ ਕੰਮ ਹੋਇਆ, ਆਪਾਂ ਪਹਿਲਾਂ ਡਰ ਜਾਂਦੇ ਹਾਂ ਕਿ ਇਹ ਕੰਮ ਕਰਨ ਚੱਲਿਆ ਮੈਂ, ਪਤਾ ਨਹੀਂ ਹੋਊਗਾ ਕਿ ਨਹੀਂ ਹੋਊਗਾ।
ਸ਼ਾਇਦ
ਤੁਸੀਂ ਕਰੋ ਕੰਮ। ਹਾਂਜੀ,
ਨੱਬੇ ਪਰਸੈਂਟ ਆਪਾਂ ਐਂ ਵੀ ਕਹਿਣੇ ਹੁੰਦੇ ਆ ਵੀ ਇਹ ਤਾਂ ਕੁਝ ਵੀ ਗੱਲ ਨਹੀਂ ਸੀ, ਜਦੋਂ ਕਰ ਲੈਂਦੇ ਆ ਉਹਦਾ ਇਹ ਤਾਂ ਕੋਈ ਗੱਲ ਹੀ ਨਹੀਂ ਸੀ।
ਹਾਂ, ਜਦੋਂ ਕਰ ਲੈਂਦੇ ਹਾਂ ਨੱਬੇ ਪਰਸੈਂਟ ਚਲੋ ਹੋ ਗਿਆ, ਕੀ ਗੱਲ ਸੀ।
ਹਾਂ ਜੀ ਜੀ
ਉਹੀ ਗੱਲ ਕਿ ਉਹੀ ਗੱਲ ਹੈ ਕਿ ਆਪਾਂ ਇਮੈਜੀਨੇਸ਼ਨ 'ਚ ਜ਼ਿਆਦਾ ਹਰਟ ਹੁੰਦੇ ਹਾਂ।
ਜੀ ਜੀ ਜੀ
ਤੇ ਇੱਕ ਮੈਂ ਬੁੱਕ ਪੜ੍ਹਦਾ ਪਿਆ ਅੱਜ ਕੱਲ੍ਹ, ਵੈਕਸ ਕਿੰਗ ਦੀ ਲਿਖੀ ਹੈ ਕਿ ਗੁੱਡ ਵਾਈਬਸ ਗੁੱਡ ਲਾਈਫ।
ਹੂੰ
ਤੇ ਉਹਦੇ 'ਚ ਕਾਫੀ ਇੰਪੋਰਟੈਂਟ ਥੀਮ ਹੈਗੇ ਨੇ।
ਹੂੰ
ਉਹਨੇ ਲਿਖਿਆ ਕਿ change the way you think, feel, speak and act, and you can begin to change your world.
ਹੂੰ ਹੂੰ
ਕਿ ਜੇ ਤੁਸੀਂ ਸੋਚਣਾ ਆਪਣਾ ਆਪਣਾ ਐਕਟ, ਤੁਹਾਡੀ ਤੁਸੀਂ ਚੀਜ਼ਾਂ ਮਹਿਸੂਸ ਕਰਦੇ ਹੋ, ਇਹ ਤੁਸੀਂ ਬਦਲ ਸਕਦੇ ਹੋ, ਤੁਸੀਂ ਕਿੱਦਾਂ ਐਕਟ ਕਰਦੇ ਹੋ ਚੀਜ਼ਾਂ ਤੇ, ਤੇ ਤੁਹਾਡੀ ਆਪੇ ਦੁਨੀਆ ਬਦਲ ਜਾਂਦੀ ਹੈ।
ਹੂੰ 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 ਸਟੈਪ 'ਚ ਕਰ ਲਓ ਇਹਨਾਂ ਤਿੰਨ ਸਟੈਪਾਂ 'ਚ, ਫੀਲ, ਸਪੀਕ ਤੇ ਐਕਟ।
ਕਿ ਤੁਹਾਡੀ ਹਾਂਜੀ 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 ਕਿ ਬੋਲਦੇ ਹੋ ਤੁਸੀਂ ਲੋਕਾਂ ਨਾਲ ਕਿੱਦਾਂ, ਕਿ ਉਹਦਾ ਕਾਫੀ ਇੰਪੋਰਟੈਂਟ ਥੀਮ ਹੈ ਕਿ ਜੋ ਤੁਸੀਂ ਯੂਨੀਵਰਸ ਨੂੰ ਦਿੰਦੇ ਹੋ, ਯੂਨੀਵਰਸ ਤੁਹਾਨੂੰ ਵਾਪਸ ਦਿੰਦਾ।
ਹੂੰ ਹੂੰ ਬਿਲਕੁਲ ਦਿੰਦਾ, ਬਿਲਕੁਲ।
ਕਿ ਜਿੰਨਾ ਤੁਸੀਂ ਪੋਜ਼ਿਟਿਵ ਰਹਿੰਦੇ ਹੋ, ਤੁਹਾਨੂੰ ਉਨੀ ਪੋਜ਼ਿਟਿਵਿਟੀ ਮਿਲੇਗੀ ਮਿਲੇਗੀ ਦੁਨੀਆ 'ਚ।
ਹੂੰ
ਜਿੰਨਾ ਤੁਸੀਂ ਨੈਗੇਟਿਵ ਰਹੋਗੇ, ਤੁਹਾਨੂੰ ਉਨੀ ਨੈਗੇਟਿਵ ਚੀਜ਼ਾਂ ਨੋਟਿਸ ਹੋਣਗੀਆਂ, ਤੁਸੀਂ ਉਨੀਆਂ ਨੈਗੇਟਿਵ ਚੀਜ਼ਾਂ ਨੂੰ ਫੀਲ ਕਰੋਗੇ।
ਹੂੰ ਹੂੰ
ਇਸੇ ਕਰਕੇ ਪੋਜ਼ਿਟਿਵ ਰਹਿਣਾ ਬਹੁਤ ਜ਼ਰੂਰੀ ਹੈ ਮੇਰੇ ਹਿਸਾਬ ਨਾਲ। ਤੋਂ ਬਾਅਦ ਆ ਜਾਂਦਾ ਕਿ ਕਿਸੇ ਕਦੀ ਵੀ ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਨਾ ਕਰੋ, ਕਿ ਹਰ ਇੱਕ ਬੰਦੇ ਆਪਣੀ ਜਰਨੀ 'ਚ ਹੁੰਦੇ ਨੇ, ਆਪਣੀ ਲਾਈਫ ਦੇ ਕਿਸੇ ਡਿਫਰੈਂਟ ਪੁਆਇੰਟ 'ਚ ਹੁੰਦੇ ਨੇ, ਹਰ ਕਿਸੇ ਹਰ ਹਰ ਇੱਕ ਬੰਦਾ ਡਿਫਰੈਂਟ ਸਟੈਪ 'ਤੇ ਹੁੰਦਾ ਲਾਈਫ ਦੇ, ਤੁਸੀਂ ਕੰਪੇਅਰ ਨਹੀਂ ਕਰ ਸਕਦੇ।
ਹੂੰ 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 ਹੂੰ
ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਸੀ, ਤੁਸੀਂ ਆਪਣੇ ਗੋਲ ਸੈੱਟ ਕਰੋ, ਆਪਣੀਆਂ ਜਿਹੜੀਆਂ ਤੁਹਾਡੀਆਂ ਐਸਪੀਰੇਸ਼ਨਸ ਨੇ ਉਹਨਾਂ ਨੂੰ ਸੈੱਟ ਕਰੋ ਕਿ ਮੈਂ ਕੱਲ੍ਹ ਨਾਲੋਂ ਅੱਜ ਕਿੱਦਾਂ ਥੋੜ੍ਹਾ ਜਿਹਾ ਬੈਟਰ ਹੋ ਸਕਦਾ।
ਹੂੰ
ਜਿਹੜੇ ਵੀ ਗੋਲ ਸੀਗੇ, ਤੇ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਵੀ ਉਹ ਤੁਸੀਂ ਕਰ ਸਕਦੇ ਹੋ ਕਿ ਮੈਂ ਕੀਤਾ ਕਿ ਮੈਂ ਕੱਲ੍ਹ ਨਾਲੋਂ ਜ਼ਿਆਦਾ ਪੋਜ਼ਿਟਿਵ ਸੀ, ਜਿੱਦਾਂ ਮੈਂ ਪਹਿਲਾਂ ਗੱਲ ਕੀਤੀ ਸੀ।
ਹੂੰ ਹੂੰ ਹੂੰ
ਇੰਨੀਆਂ ਨਿੱਕੀਆਂ ਚੀਜ਼ਾਂ ਵੀ ਤੁਹਾਨੂੰ ਇੰਪੈਕਟ ਕਰਨੀਆਂ ਲਾਈਫ ਦੇ ਵਿੱਚ।
ਬਿਲਕੁਲ। ਦੇਖੋ, ਗੋਲ ਕੋਈ ਵੀ ਜਿੰਨਾ ਚਿਰ ਤੁਸੀਂ ਸੈੱਟ ਨਹੀਂ ਨਾ ਕਰਦੇ, ਓਨਾ ਚਿਰ ਉਹ ਅਚੀਵ ਕਿਵੇਂ ਕਰੋਗੇ?
ਹਾਂਜੀ ਹਾਂਜੀ ਉਹੀ ਤਾਂ ਗੱਲ।
ਜਦੋਂ ਤੁਹਾਡੇ ਕੋਲ ਕੋਈ ਮੰਜ਼ਿਲ ਹੀ ਹੈ ਨਹੀਂ, ਤੁਹਾਡਾ ਟਾਰਗੇਟ ਹੀ ਹੈ ਨਹੀਂ।
ਹਾਂਜੀ, ਹੂੰ ਹੂੰ
ਹੁਣ ਨਿਸ਼ਾਨਾ ਲਾਉਣਾ, ਜੇ ਨਿਸ਼ਾਨਾ ਲਾਉਣ ਲਈ ਸਾਹਮਣੇ ਆਪਣੇ ਕੋਲ ਟਾਰਗੇਟ ਆ, ਨਿਸ਼ਾਨਾ ਤਾਂ ਫੇਰ ਹੀ ਲੱਗੂ ਨਾ।
ਉਹੀ ਗੱਲ ਆ, ਉਹੀ ਗੱਲ ਹੈਗੀ। ਹਾਂਜੀ,
ਅਸੀਂ ਉਹ ਕਰਦੇ ਨਹੀਂ, ਆਪ ਮੁਹਾਰੇ ਜਿੱਧਰ ਨੂੰ ਜ਼ਿੰਦਗੀ ਚੱਲ ਪਈ ਉਹਨੂੰ ਚੱਲ ਪਈ।
ਹੂੰ
ਮੈਨੂੰ ਵਧੀਆ ਇਹ ਗੱਲ ਲੱਗਦੀ ਹੈ ਹਿੱਤ ਕਮਰ ਦੇ ਕਹਿਣ ਮੁਤਾਬਕ ਵੀ ਜੇਕਰ ਤੁਸੀਂ ਪੰਜ ਸਾਲੀ ਯੋਜਨਾ, ਤਿੰਨ ਸਾਲੀ ਯੋਜਨਾ, ਦੋ ਸਾਲੀ ਯੋਜਨਾ, ਜਿਵੇਂ ਸਰਕਾਰਾਂ ਬਣਾਉਂਦੀਆਂ, ਇੱਕ ਸਾਲੀ, ਛੇ ਮਹੀਨਾ, ਸਾਨੂੰ ਇਹ ਇੱਕ ਜ਼ਰੂਰ ਲਿਖਣਾ ਚਾਹੀਦਾ।
ਹੂੰ ਹੂੰ
ਹੁਣ ਲੱਕੀਲੀ ਨਵਾਂ ਸਾਲ ਚੜ੍ਹਨ ਵਾਲਾ, ਤੇ ਨਵੇਂ ਸਾਲ ਦੇ ਸਾਨੂੰ ਆਪਦੇ ਕੈਲੰਡਰ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੋਟ ਕਰ ਲੈਣੀਆਂ ਚਾਹੀਦੀਆਂ ਵੀ ਭਾਈ ਇਸ ਇਹ ਆਹ ਸਾਲ 'ਚ ਮੇਰਾ ਟਾਰਗੇਟ ਆ, ਪਹਿਲੇ ਤਿਮਾਹੀ 'ਚ ਆਹ ਕਰਨਾ, ਅਗਲੇ ਛੇ ਮਾਹੀ ਠੀਕ ਆ, ਕਰੇ ਕਰਾਵੇ ਆਪੇ ਆਪ ਮਾਨਸ ਕੇ ਕੁਛ ਨਹੀਂ ਹੱਥ ਦੀ ਗੱਲ ਵੀ ਆਉਂਦੀ ਆ, ਪਰ ਨਾਲ ਬਾਣੀ ਇਹ ਵੀ ਕਹਿੰਦੀ ਆ ਵੀ ਕਰਮ ਕਰੋਗੇ ਤਾਂ ਉਹਦਾ ਫਲ ਮਿਲੂਗਾ, ਪਰ ਸਾਡੀ ਡਿਊਟੀ ਆ ਕੰਮ ਕਰਨਾ ਤੇ ਕਰਮ ਕਰਨਾ।
ਹਾਂਜੀ। ਹੂੰ ਨਿਊ ਈਅਰ ਰੈਜ਼ੋਲੂਸ਼ਨਸ। ਜ਼ਰੂਰ। ਹਾਂਜੀ। ਹੂੰ ਹਾਂ। ਹੂੰ ਕਰਮ, ਹਾਂਜੀ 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 ਹਾਂਜੀ
ਸੋ ਸਾਨੂੰ ਉਹਨੂੰ ਇੱਕ ਵਧੀਆ ਤਰੀਕੇ ਨਾਲ ਵੰਡ ਲੈਣਾ ਚਾਹੀਦਾ। ਮੈਂ ਵੀ ਆਪਦੇ ਆਪਣਾ ਪਿਛਲੇ ਸਾਲ ਵਾਅਦਾ ਕੀਤਾ ਸੀ, ਮੈਂ ਇੱਕ ਕਿਤਾਬ ਲਿਖਣੀ ਸੀ, ਤੇ ਤੁਸੀਂ ਹੈਰਾਨ ਹੋਵੋਗੇ ਰੁਝਾਵੇਂ ਇੰਨੇ ਵੱਧ ਗਏ ਤੇ ਮੈਂ ਕਿਤਾਬ ਨੂੰ ਸ਼ੁਰੂ ਤੱਕ ਨਾ ਕਰ ਸਕਿਆ।
ਜ਼ਰੂਰ। ਹੂੰ ਅੱਛਾ, ਹਾਂਜੀ
ਪਰ ਫਿਰ ਇੱਕ ਦਿਨ ਮੈਨੂੰ ਆਪਣੇ ਆਪ ਨੂੰ ਲਾਹਨਤਾਂ ਮਿਲ ਗਈਆਂ ਆਪਣੇ ਆਪ ਤੋਂ ਹੀ, ਆ ਪਿਛਲੇ ਦੋ ਕੁ ਹਫ਼ਤੇ ਪਹਿਲਾਂ, ਵੀ ਯਾਰ ਤੂੰ ਐਡੀ ਵੱਡੀ ਗੱਲ ਕਹਿ ਕੇ, ਐਡਾ ਵੱਡਾ ਵਾਅਦਾ ਕਰਕੇ ਤੇ ਤੂੰ ਇਹ ਸ਼ੁਰੂ ਨਹੀਂ ਕੀਤਾ।
ਹਾਂਜੀ। ਹੂੰ <laughs> ਹਾਂਜੀ। ਹੂੰ ਹੂੰ
ਤੇ ਫਿਰ ਮੈਂ ਪਿਛਲੇ ਦੋ ਵੀਕ ਤੋਂ ਉਹਦੇ ਤੇ ਕੰਮ ਸ਼ੁਰੂ ਕਰ ਲਿਆ।
ਲਿਖਦੇ ਪਏ ਹੋ, ਚਲੋ ਵਧੀਆ ਗੱਲ ਆ।
ਭਾਵੇਂ ਮੈਂ ਚਾਹੁੰਦਾ ਸੀ ਦੋ ਹਜ਼ਾਰ ਚੌਵੀ 'ਚ ਲਿਖਣੀ, ਪਰ ਫਿਰ ਮੈਂ ਸੋਚਿਆ ਵੀ ਨਹੀਂ ਲਿਖ ਸਕਿਆ, ਤੇ ਜੇ ਮੈਂ ਅੱਜ ਵੀ ਨਹੀਂ ਸ਼ੁਰੂ ਕਰਦਾ ਤਾਂ ਲਿਖੀ ਕਦੋਂ ਜਾਊਗੀ।
ਹਾਂਜੀ, ਹੋ ਜਾਂਦਾ। ਹਾਂਜੀ। ਹੂੰ ਹਾਂਜੀ।
ਤਾਂ ਫਿਰ ਮੈਂ ਪਿਛਲੇ ਦੋ ਵੀਕ ਤੋਂ ਜ਼ੋਰ ਲਾ ਕੇ ਹੁਣ ਉਹਨੂੰ ਸ਼ੁਰੂ ਕੀਤਾ ਹੋਇਆ, ਤੇ ਹੁਣ ਮੈਂ ਟਾਰਗੇਟ ਰੱਖਿਆ ਹੋਇਆ ਵੀ ਅਗਲੇ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਪਹਿਲੇ ਕੁਆਟਰ 'ਚ ਮੈਂ ਉਹਨੂੰ ਕੰਪਲੀਟ ਕਰਨੀ ਆ।
ਹੂੰ ਹੂੰ ਜ਼ਰੂਰ। ਹਾਂਜੀ, ਕਾਫੀ ਜ਼ਰੂਰੀ ਹੈ ਕਿ ਅੱਜ ਹੀ ਕਰਨਾ ਚਾਹੀਦਾ ਪੈਂਦਾ ਕੰਮ।
ਜੀ ਜੀ ਜੀ
ਨਹੀਂ, ਗੋਲਸ ਗੋਲਸ ਹੋਣੇ ਬਹੁਤ ਜ਼ਰੂਰੀ ਨੇ ਕਿ ਜੇ ਤੁਹਾਡੇ ਗੋਲਸ ਹੈਗੇ ਨੇ, ਤੁਸੀਂ ਫੇਰ ਹੀ ਕੁਝ ਅਚੀਵ ਕਰੋਗੇ ਨਾ, ਕਿ ਜੇ ਤੁਸੀਂ ਕੁਝ ਸੋਚਿਆ ਨਹੀਂ, ਤੁਸੀਂ ਕਿੱਥੇ ਚੱਲੇ ਹੋ ਲਾਈਫ ਦੇ ਵਿੱਚ, ਫਿਰ ਤੁਸੀਂ ਕਿੱਥੇ ਚੱਲੇ ਹੋ ਲਾਈਫ ਦੇ ਵਿੱਚ।
ਜੀ ਜੀ ਹੂੰ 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 ਜਾ ਹੀ ਨਹੀਂ ਸਕਦੇ।
ਹਾਂਜੀ, ਉਹੀ ਗੱਲ।
ਅਕਸਰ ਬੱਸ ਤਾਂ ਕੋਈ ਚੜ੍ਹਨੀ ਪਊ ਨਾ ਕਿਸੇ ਪਾਸੇ ਦੀ।
ਹਾਂਜੀ, ਉਹੀ ਗੱਲ ਹੈਗੀ ਹੈ, ਬੱਸ ਤਾਂ ਕਿਸੇ ਨੂੰ ਚੜ੍ਹਨੀ ਪਊਗੀ ਕਿ ਛੋਟੇ ਗੋਲਸ ਹੋ ਸਕਦੇ ਨੇ, ਵੱਡੇ ਗੋਲਸ ਹੋ ਸਕਦੇ ਨੇ ਕੋਈ।
ਬਸ ਜੀ ਬਸ। ਹਾਂ, ਉਹ ਤਾਂ ਤੁਹਾਡੇ ਤੇ ਆ, ਉਹ ਤੁਹਾਡੀ ਕਪੈਸਿਟੀ ਦੇਖੋ।
ਹਾਂਜੀ ਹਾਂਜੀ।
ਅਸੀਂ ਨਹੀਂ ਕਹਿੰਦੇ ਵੀ ਤੁਸੀਂ ਪੰਜਾਹ ਕਿਲੋ ਭਾਰ ਚੱਕਣ ਦੇ ਕਾਬਲ ਆ ਵੀ ਤੁਸੀਂ ਦੋ ਕੁਆਂਟਲ ਚੱਕੋ।
ਜ਼ਰੂਰ ਜ਼ਰੂਰ। ਹਾਂਜੀ,
ਤੁਸੀਂ ਪੰਜਾਹ ਨਹੀਂ ਤਾਂ ਅਠਤਾਲੀ ਤੋਂ ਸ਼ੁਰੂ ਕਰ ਲਓ, ਚਾਲੀ ਤੋਂ ਸ਼ੁਰੂ ਕਰ ਲਓ, ਕਰਨਾ ਚਾਹੀਦਾ।
ਉਹੀ ਗੱਲ ਹੈਗੀ ਹੈ। ਹਾਂਜੀ, ਤੇ ਮੇਰਾ ਖਿਆਲ ਜਿਹੜੀ ਸੈਟਿਸਫੈਕਸ਼ਨ ਮਿਲਦੀ ਹੈ ਜਦੋਂ ਆਪਾਂ ਆਪਣੇ ਗੋਲਸ ਅਚੀਵ ਕਰਦੇ ਹਾਂ, ਉਹ ਹੋਰ ਕਿਸੇ ਚੀਜ਼ ਤੋਂ ਨਹੀਂ ਮਿਲ ਸਕਦੀ।
ਹੂੰ ਹੂੰ
ਕਿ ਜਦੋਂ ਆਪਾਂ ਲਾਈਫ ਦੇ ਵਿੱਚ ਕੋਈ ਚੀਜ਼ ਅਚੀਵ ਕਰਦੇ ਹਾਂ ਜਿਹੜੀ ਆਪਾਂ ਕਿਹਾ ਸੀ ਆਪਾਂ ਕਰਾਂਗੇ, ਉਹ ਉੱਦਾਂ ਕਿਸੇ ਚੀਜ਼ ਤੋਂ ਨਹੀਂ ਮਿਲ ਸਕਦੀ ਜਦੋਂ ਤੁਹਾਨੂੰ ਖੁਸ਼ੀ ਮਿਲਦੀ ਹੈ।
ਹੂੰ ਹੂੰ
ਤੋਂ ਬਾਅਦ ਗੱਲ ਆ ਜਾਂਦੀ ਹੈ ਕਿ ਆਪਣੀਆਂ ਅਚੀਵਮੈਂਟਸ ਨੂੰ ਸੈਲੀਬ੍ਰੇਟ ਕਰਨਾ ਬਹੁਤ ਜ਼ਰੂਰੀ ਨੇ, ਛੋਟੀਆਂ ਛੋਟੀਆਂ ਅਚੀਵਮੈਂਟਸ ਨੂੰ, ਜਿਹੜੀ ਆਪਾਂ ਗੱਲ ਕਰਦੇ ਮੈਂ ਥੋੜ੍ਹੀ ਜਿਹੀ ਕਿ ਜੋ ਵੀ ਤੁਸੀਂ ਗੋਲ ਸੈੱਟ ਕੀਤੇ ਸੀ ਉਹਨਾਂ ਨੂੰ ਅਚੀਵ ਕਰੋ।
ਜੀ ਜੀ
ਕਿ ਇਹ ਨਹੀਂ ਹੈਗਾ ਕਿ ਵੱਡੇ ਗੋਲ ਹੋਣ, ਕਿ ਛੋਟੀਆਂ ਅਚੀਵਮੈਂਟਸ ਵੀ ਹੋ ਸਕਦੀਆਂ ਨੇ, ਕਿ ਕੁਝ ਵੀ ਹੋ ਸਕਦਾ ਤੁਹਾਡੀ ਲਾਈਫ ਦੇ ਵਿੱਚ ਜੋ ਤੁਹਾਨੂੰ ਲੱਗਦਾ ਕਿ ਬੈਟਰ ਹੈ ਅੱਜ ਕੱਲ੍ਹ ਨਾਲੋਂ, ਉਹਨੂੰ ਸੈਲੀਬ੍ਰੇਟ ਕਰੋ ਤੁਸੀਂ ਕਿ ਮੈਂ ਅੱਜ ਕਿੰਨਾ ਬੈਟਰ ਰਿਹਾ, ਕਿ ਮੈਂ ਖੁਸ਼ ਸੀ ਅੱਜ, ਜੋ ਵੀ ਸੀਗਾ, ਕਿੰਨਾ ਇੰਪੈਕਟ ਪਏਗਾ ਇਸ ਚੀਜ਼ ਦਾ ਤੁਹਾਡੇ ਤੇ।
ਹੂੰ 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 ਹੂੰ
ਗ੍ਰੈਟੀਟਿਊਡ ਵਾਪਸ ਆ ਜਾਂਦੀ ਹੈ ਗੱਲ, ਥੈਂਕਫੁਲਨੈਸ ਵੀ ਨਾਲ ਇੱਥੇ ਹੋਏਗੀ ਪ੍ਰੋਜੈਕਟ।
ਵੱਡਾ ਕੰਮ ਆਵੇ ਨਾ ਤੇ ਛੋਟਾ ਤਾਂ ਖੁਸ਼ ਨਾ ਹੋਵੇ।
ਹਾਂ
ਸੋ ਬਿਹਤਰ ਆ ਵੀ ਨਿੱਕੇ ਨਿੱਕਿਆਂ ਤੇ ਜਦੋਂ ਵੀ ਖੁਸ਼ੀ ਮਿਲਦੀ ਉਹਨੂੰ ਲੈ ਲਓ, ਕਿਉਂਕਿ ਬਹੁਤ ਛੋਟਾ ਬਹੁਤ ਛੋਟਾ ਜੀਵਨ ਆ, ਬਹੁਤ ਛੋਟੀ ਜਿਹੀ ਲਾਈਫ ਆ ਬੰਦੇ ਦੀ, ਤੇ ਇਸ ਨੂੰ ਜਿੰਨਾ ਜਿਉਂ ਲਓਗੇ ਓਨਾ ਹੀ ਥੋੜਾ, ਤੇ ਇਹ ਖੁਸ਼ੀ ਹੋ ਕੇ ਵੀ ਜਿਉਇਆ ਜਾ ਸਕਦਾ, ਰੋ ਕੇ ਵੀ ਜਿਉਇਆ ਜਾ ਸਕਦਾ।
ਹਾਂਜੀ ਹਾਂਜੀ, ਉਹੀ ਗੱਲ ਹੈ। ਹਾਂਜੀ। ਹੂੰ ਉਹੀ ਗੱਲ ਆ। ਹਾਂਜੀ, ਉਹੀ ਗੱਲ ਹੈਗੀ ਆ, ਆਪਣੇ ਆਪ 'ਤੇ ਹੀ ਹੁੰਦਾ ਹੈ ਨਾ।
ਜੀ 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 ਜੀ
ਇਸ ਤੋਂ ਬਾਅਦ ਇੱਕ ਇੰਪੋਰਟੈਂਟ ਚੀਜ਼ ਆਉਂਦੀ ਹੈ ਕਿ ਨੈਗੇਟਿਵ ਸੈਲਫ ਟਾਕ ਨਹੀਂ ਕਰਨੀ।
ਹੂੰ
ਆਪਣੇ ਆਪ ਨੂੰ ਕਦੀ ਨੈਗੇਟਿਵ ਨਹੀਂ ਬੋਲਣਾ ਕਿ ਮੇਰੇ ਤੋਂ ਆਹ ਨਹੀਂ ਹੋਇਆ, ਮੇਰੇ ਤੋਂ ਆਹ ਨਹੀਂ ਹੈਗਾ, ਮੈਂ ਅੱਛਾ ਨਹੀਂ ਹੈਗਾ, ਮੈਂ ਇਸ ਚੀਜ਼ 'ਚ ਵਧੀਆ ਨਹੀਂ ਹੈਗਾ, ਇੱਦਾਂ ਕਦੀ ਨਹੀਂ ਕਹਿਣਾ ਆਪਣੇ ਆਪ ਨਾਲ, ਕਿ ਨੈਗੇਟਿਵ ਸੈਲਫ ਟਾਕ ਨਹੀਂ ਕਰਨੀ।
ਹੂੰ ਹੂੰ ਅਕਸਰ ਇਹ ਸੁਣਦੇ ਆ ਲੋਕਾਂ ਤੋਂ।
ਹਾਂਜੀ,
ਮੈਂ ਤਾਂ ਮੇਰੇ ਤੋਂ ਤਾਂ ਹੁੰਦਾ ਹੀ ਨਹੀਂ, ਮੈਂ ਤਾਂ ਕਈ ਵਾਰੀ ਗੁੱਸੇ 'ਚ ਆਇਆ ਘਰਦਿਆਂ ਨੂੰ ਕਹਿੰਦਾ ਚੰਗਾ ਮੈਂ ਤਾਂ ਇਹੋ ਜਿਹਾ ਹੀ ਆ।
ਹਾਂਜੀ, ਤੇ ਇਹ ਤੋਂ ਬਾਅਦ ਇੰਪੋਰਟੈਂਟ ਗੱਲ ਆ ਜਾਂਦੀ ਹੈ ਕਿ ਪਹਿਲ ਜਿੱਦਾਂ ਵਾਪਸ ਆਪਾਂ ਥੋੜੀ ਜਿਹੀ ਟੌਪਿਕਸ ਜਾਂਦੇ ਪਏ ਆ ਕਿ ਰੋਜ਼ਾਨਾ ਥੋੜ੍ਹਾ ਜਿਹਾ ਸ਼ੁਕਰਾਨਾ ਕਰੋ, ਕਿ ਚਾਹੇ ਥੋੜ੍ਹਾ ਜਿਹਾ ਹੋਵੇ ਰੋਜ਼, ਤੁਸੀਂ ਥੋੜ੍ਹਾ ਜਿਹਾ ਲਿਖੋ ਕਿ ਅੱਜ ਮੇਰੀ ਲਾਈਫ ਦੇ ਵਿੱਚ ਆਹ ਵਧੀਆ ਸੀ।
ਹੂੰ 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 ਹੂੰ
ਤੁਸੀਂ ਦੇਖੋਗੇ ਲਾਈ ਕਿ ਕਿੰਨੇ ਲੋਕ ਦੁਖੀ ਵੀ ਨੇ ਜ਼ਿੰਦਗੀ 'ਚ, ਹੈ ਨਾ, ਕਿ ਕਿੰਨੇ ਲੋਕਾਂ ਕੋਲ ਛੱਤਾਂ ਨਹੀਂ ਹੈਗੀਆਂ, ਕਿੰਨਿਆਂ ਕੋਲ ਖਾਣਾ ਨਹੀਂ ਹੈਗਾ।
ਹੂੰ ਹੂੰ ਹੂੰ
ਤੁਸੀਂ ਇੱਦਾਂ ਦੀਆਂ ਚੀਜ਼ਾਂ ਵੀ ਅਪਰੀਸ਼ੀਏਟ ਕਰੋ ਕਿ ਤੁਸੀਂ ਲੱਕੀ ਹੋ ਵੀ ਤੁਹਾਨੂੰ ਇਹ ਚੀਜ਼ਾਂ ਮਿਲਦੀਆਂ ਪਈਆਂ।
ਹੂੰ ਹੂੰ
ਕਿ ਤੁਸੀਂ ਲਿਖੋ, ਤੁਸੀਂ ਲਿਖ ਸਕਦੇ ਹੋ, ਜਰਨਲਿੰਗ ਕਰ ਸਕਦੇ ਹੋ, ਕਿਸੇ ਵੀ ਤਰੀਕੇ ਤੁਸੀਂ ਆਪਣਾ ਗ੍ਰੈਟੀਟਿਊਡ ਮਨਾਓ ਕਿ ਮੈਂ ਖੁਸ਼ ਹੈਗਾ ਜ਼ਿੰਦਗੀ 'ਚ, ਮੇਰੇ ਕੋਲ ਆਹ ਆਹ ਚੀਜ਼ਾਂ ਵਧੀਆ ਹੋਈਆਂ ਅੱਜ, ਉਹ ਚੀਜ਼ਾਂ ਤੁਸੀਂ ਲਿਖ ਸਕਦੇ ਹੋ।
ਹੂੰ ਹੂੰ ਹੂੰ
ਇਸ ਤੋਂ ਬਾਅਦ ਇੱਕ ਇੰਪੋਰਟੈਂਟ ਚੀਜ਼ ਆਉਂਦੀ ਹੈ ਕਿ ਆਪਣੀਆਂ ਜਿਹੜੀਆਂ ਵੈਲਿਊਜ਼ ਨੇ ਉਹਨਾਂ ਨੂੰ ਸਮਝੋ, ਉਹਨਾਂ ਨੂੰ ਲੱਭੋ ਅਤੇ ਆਪਣੇ ਆਪ ਨੂੰ ਅੰਡਰਸਟੈਂਡ ਕਰੋ ਕਿ ਤੁਹਾਡੀਆਂ ਵੈਲਿਊਜ਼ ਕੀ ਨੇ।
ਹੂੰ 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 ਹੂੰ
ਜਦੋਂ ਤੁਸੀਂ ਆਪਣੀਆਂ ਵੈਲਿਊਜ਼ ਨੂੰ ਸਮਝ ਕੇ ਉਹਨਾਂ 'ਤੇ ਖੜ੍ਹੇ ਹੋ ਜਾਓਗੇ, ਤੁਹਾਡੇ 'ਚ ਬਹੁਤ ਜ਼ਿਆਦਾ ਕੌਨਫੀਡੈਂਸ ਆ ਜਾਏਗਾ।
ਹੂੰ ਹੂੰ ਹੂੰ
ਕਿ ਜਿੱਦਾਂ ਕਿ ਤੁਸੀਂ ਕੁਛ ਚੀਜ਼ ਸੈੱਟ ਕਰ ਲਈ ਕਿ ਮੈਂ ਮੈਨੂੰ ਲੱਗਦਾ ਕਿ ਇਹ ਚੀਜ਼ ਠੀਕ ਆ, ਕਿ ਮੈਨੂੰ ਲੱਗਦਾ ਇਹ ਚੀਜ਼ ਗਲਤ ਆ, ਮੈਂ ਇਹਦੇ ਲਈ ਖੜ੍ਹੇ ਹੋਣਾ, ਫਿਰ ਤੁਹਾਡੇ 'ਚ ਆਪਣੇ ਆਪ ਹੀ ਕੌਨਫੀਡੈਂਸ ਆ ਜਾਏਗਾ ਕਿ ਮੈਂ ਆਪਣੀ ਵੈਲਿਊ ਨੂੰ ਫੋਲੋ ਕਰਨਾ, ਮੈਂ ਆਪਣੀ ਜੋ ਵੀ ਸਿੱਖਿਆ, ਜੋ ਵੀ ਕੁਛ ਹੈਗਾ, ਕਿ ਮੈਂ ਆਪਣੇ ਉਹਨੂੰ ਅੰਦਰੋਂ ਫੋਲੋ ਕਰਨਾ, ਕਿ ਮੈਂ ਉਹ ਉਸੇ ਤਰੀਕੇ ਨਾਲ ਜੀਣਾ, ਉਹ ਉਹਦੇ ਨਾਲ ਤੁਹਾਡੇ ਤੁਹਾਡੇ 'ਚ ਜ਼ਿਆਦਾ ਕੌਨਫੀਡੈਂਸ ਆ ਜਾਏਗਾ ਮੇਰੇ ਹਿਸਾਬ ਨਾਲ।
ਹੂੰ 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 ਬਿਲਕੁਲ
ਅਤੇ ਹਾਂਜੀ, ਜਿੱਦਾਂ ਬੈਟਰ ਹੋ ਜਾਏਗਾ ਸੋਸ਼ਲੀ ਵੀ, ਤੁਸੀਂ ਤਗੜੇ ਲੱਗੋਗੇ।
ਬਿਲਕੁਲ। ਦੇਖੋ, ਮੈਨੂੰ ਜਿਹੜੀ ਵਧੀਆ ਗੱਲ ਇਹ ਲੱਗੀ ਵੀ ਸ਼ੁਕਰਗੁਜ਼ਾਰ ਹੋਣਾ ਇਹ ਇੱਕ ਬਹੁਤ ਵੱਡੀ ਚੀਜ਼ ਆ, ਤੇ ਸਾਡੇ ਤਾਂ ਗੁਰਬਾਣੀ ਵੀ ਕਹਿੰਦੀ ਆ ਵੀ ਬੇਸ਼ੁਕਰੇ ਨਹੀਂ ਹੋਣਾ, ਤੇ ਜਿਹੜਾ ਸ਼ੁਕਰਗੁਜ਼ਾਰੀ ਆ ਉਹ ਕਿਤੇ ਨਾ ਕਿਤੇ ਮਿਸ ਆ ਸਾਡਾ ਸਾਡਾ ਸੌਰੀ ਟੂ ਸੇ, ਫੇਰ ਇਹੀ ਗੱਲ ਕਹੂੰਗਾ ਵੀ ਸਾਡਾ ਸਮਾਜ ਦੇ ਵਿੱਚ ਦੌੜ ਲੱਗ ਗਈ ਪੈਸਿਆਂ ਦੀ, ਦੌੜ ਲੱਗ ਗਈ ਅੱਗੇ ਵਧਣ ਦੀ, ਤੇ ਉਸ ਦੌੜ ਦੇ ਵਿੱਚ ਅਸੀਂ ਸਾਰਾ ਦਿਨ ਗਿਲੇ ਸ਼ਿਕਵੇ ਲਾਂਭੇ ਦੇਈ ਜਾਂਦੇ ਰਹਿੰਦੇ ਆ, ਫਲਾਨੇ ਨੂੰ ਆਹ ਮਿਲ ਗਿਆ, ਮੈਨੂੰ ਇਹ ਨਹੀਂ ਮਿਲਿਆ, ਫਲਾਨੇ ਨੂੰ ਉਹ ਹੋ ਗਿਆ, ਇਹ ਨਹੀਂ ਮਿਲਿਆ।
ਹਾਂਜੀ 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 ਹੂੰ ਹਾਂਜੀ ਹੂੰ ਹਾਂਜੀ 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 ਹਾਂਜੀ
ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਉਹਨਾਂ ਨੂੰ ਅਸੀਂ ਮੰਨਦੇ ਨਹੀਂ, ਉਹਨਾਂ ਨੂੰ ਛੱਡ ਕੇ
ਹੂੰ ਹਾਂਜੀ ਜੋ ਉਹੀ ਜੋ ਜੋ ਸਾਨੂੰ ਮਿਲ ਜਾਂਦਾ, ਸਾਨੂੰ ਹੁੰਦਾ ਕਿ ਉਹ ਤੋਂ ਅੱਗੇ ਮਿਲੇ ਕੁਛ, ਉਹ ਤੋਂ ਅੱਗੇ ਮਿਲੇ ਕੁਛ, ਬਸ ਇੱਦਾਂ ਹੀ ਚੱਲਦਾ ਰਹਿੰਦਾ ਸਿਸਟਮ ਮੇਰੇ ਹਿਸਾਬ ਨਾਲ।
ਹਾਂ ਉਦੋਂ ਅੱਗੇ ਮਿਲ ਹਾਂ ਹਾਂ ਇਹਦੇ ਇਹਦੇ 'ਚ ਮੇਰਾ ਤਾਂ ਇਹੀ ਮੰਨਣਾ ਜੀ, ਜੇ ਤੁਸੀਂ ਫਿੱਟ ਫਾਰ ਹੋ ਨਾ ਤੇ ਤੁਹਾਡੇ ਕੋਲੇ ਕੁਝ ਨਹੀਂ ਹੈ ਤਾਂ ਵੀ ਤੁਹਾਨੂੰ ਸਭ ਤੋਂ ਵੱਡਾ ਸ਼ੁਕਰਗੁਜ਼ਾਰ ਤਾਂ ਹੋਣਾ ਚਾਹੀਦਾ ਵੀ ਤੁਸੀਂ ਤੁਸੀਂ ਫਿੱਟ ਫਾਰ ਹੋ।
ਹਾਂਜੀ ਹਾਂਜੀ ਹਾਂਜੀ
ਨਹੀਂ ਇੱਥੇ ਮਿਲੀਅਨ ਟ੍ਰਿਲੀਅਨੇਅਰ ਬੈਠੇ ਲੋਕ ਜਿਹੜੇ ਉਹਨਾਂ ਦੇ ਜੇ ਇੱਕ ਅੰਗ ਦੁਖਦਾ ਨਾ ਤੇ ਜਾਂ ਉਹਨਾਂ ਦਾ ਹਾਲ ਦੇਖੋ ਤੁਸੀਂ, ਅੱਜ ਹੀ ਦੇਖ ਲਓ, ਵੱਡੇ ਘਰਾਣੇ ਦੇ ਦੇਖ ਲਓ।
ਹੈਲਥ, ਹਾਂਜੀ ਹਾਂਜੀ ਹੂੰ ਹੂੰ
ਹੁਣ ਜੇ ਆਪਾਂ ਅੰਬਾਨੀ ਸੋਚਦੇ ਹਾਂ ਕਿੱਡੇ ਵੱਡੇ ਆ ਉਹ, ਪਰ ਉਹਨਾਂ ਦਾ ਬੇਟੇ ਦੀ ਜਿਹੜੀ ਮੈਡੀਕਲ ਹਾਲਤ ਦੀ ਪ੍ਰੋਬਲਮ ਆ ਉਹਨੂੰ, ਤਾਂ ਉਹ ਕਿੰਨਾ ਪੈਸਾ ਲਾ ਰਹੇ ਆ, ਤੇ ਕਿਤੇ ਇੱਕ ਗਰੀਬ ਜਿਹੜਾ ਇੱਟਾਂ ਚੱਕਦਾ, ਸੜਕ ਤੇ ਕੰਮ ਕਰਦਾ, ਖੇਤਾਂ 'ਚ ਕੰਮ ਕਰਦਾ, ਤੇ ਉਹ ਇੰਨਾ ਕੁ ਫਿੱਟ ਫਾਰ ਆ ਉਹ, ਤੇ ਉਹਨੂੰ ਉਹ ਉਹਦਾ ਪੈਸਾ ਉੱਥੇ ਕੀ ਕਰ ਲੂਗਾ?
ਹਾਂਜੀ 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 ਹੂੰ ਹੂੰ ਹਾਂਜੀ
ਕੁਛ ਨਹੀਂ ਨਾ ਕਰ ਸਕਦਾ।
ਹਾਂਜੀ ਉਹੀ ਗੱਲ ਹੈਗੀ ਹੈ, ਹੈਲਥ ਸਭ ਤੋਂ ਇੰਪੋਰਟੈਂਟ ਆ।
ਹਾਂ, ਤਾਂ ਹੀ ਤਾਂ ਕਹਿੰਦੇ ਆ ਨਾ ਵੀ ਨੀਂਦ ਨਹੀਂ ਲਿਆਂਦੀ ਜਾ ਸਕਦੀ।
ਹਾਂਜੀ
ਤੁਸੀਂ ਬਿਸਤਰਾ ਤਾਂ ਵਿਛਾ ਲਓਗੇ ਬਹੁਤ ਸੋਹਣਾ ਮਖਮਲ ਦਾ, ਸਿਉਣੇ ਦਾ ਵੀ ਬਣਾ ਲਓ, ਪਰ ਨੀਂਦ ਕਿੱਥੋਂ ਲੈ ਕੇ ਆਉਂਗੇ?
ਹੂੰ ਹੂੰ ਹਾਂਜੀ ਉਹੀ ਗੱਲ ਹੈਗੀ ਹੈ। ਹਾਂਜੀ, ਜ਼ਰੂਰ ਜ਼ਰੂਰ।
ਜੀ ਬਿਲਕੁਲ
ਨਹੀਂ, ਮੈਂ ਵੀ ਐਗਰੀ ਕਰਦਾ ਇਸ ਚੀਜ਼ ਤੇ।
ਜੀ।
ਤੇ ਇੱਕ ਜ਼ਰੂਰੀ ਚੀਜ਼ ਹੈਗੀ ਆ ਇਹਦੇ ਲਈ ਕਿ ਸਾਡਾ ਸਪੋਰਟ ਸਿਸਟਮ ਹੋਣਾ ਚਾਹੀਦਾ। ਹੁਣ ਸਪੋਰਟ ਸਿਸਟਮ ਕੀ ਹੁੰਦਾ ਕਿ ਜਿਹੜੇ ਲੋਕਾਂ ਤੇ ਆਪਾਂ ਟਰਸਟ ਕਰਦੇ ਹਾਂ, ਜਿਹੜੇ ਲੋਕਾਂ ਤੇ ਆਪਾਂ ਰਿਲਾਈ ਕਰ ਸਕਦੇ ਹਾਂ, ਉਹ ਲੋਕ ਹੋਣੇ ਸਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ।
ਹੂੰ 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 ਹੂੰ
ਕਿ ਜਦੋਂ ਤੁਸੀਂ ਕਿਸੇ ਬੁਰੇ ਇਨਸਾਨ ਨੂੰ ਮਿਲਦੇ ਹੋ, ਜਿਵੇਂ ਉਹ ਪਹਿਲਾਂ ਕੀ ਕਰਦੇ ਨੇ, ਤੁਹਾਡੇ ਰਿਸ਼ਤੇ ਤੋੜਨ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਤਾਂ ਸਪੋਰਟ ਸਿਸਟਮ ਹੋਣਾ ਬਹੁਤ ਜ਼ਰੂਰੀ ਹੈ ਜਿਹਨਾਂ ਨਾਲ ਤੁਸੀਂ ਗੱਲਾਂ ਕਰ ਸਕੋ ਕਿ ਮੇਰੇ ਨਾਲ ਇੱਦਾਂ ਹੁੰਦਾ ਪਿਆ, ਜੋ ਵੀ ਹੈਗਾ।
ਹੂੰ ਹੂੰ ਹੂੰ
ਤੇ ਜੇ ਜੇ ਲੋੜ ਹੈਗੀ ਆ, ਤੁਸੀਂ ਪ੍ਰੋਫੈਸ਼ਨਲਸ ਕੋਲ ਵੀ ਜਾ ਸਕਦੇ ਹੋ, ਜਿਨ੍ਹਾਂ ਦੀ ਜਿਨ੍ਹਾਂ ਦਾ ਕੰਮ ਹੀ ਉਹ ਹੈ ਤੁਹਾਡੀ ਹੈਲਪ ਕਰਨਾ, ਹੈ ਨਾ।
ਹੂੰ ਹੂੰ
ਤੇ ਇਹ ਕਾਫੀ ਇੰਪੋਰਟੈਂਟ ਚੀਜ਼ ਹੈ ਕਿ ਤੁਸੀਂ ਕਿਸੇ ਨਾਲ ਹੋਰ ਨਾਲ ਵੀ ਗੱਲਾਂ ਕਰ ਸਕਦੇ ਹੋ ਤੁਹਾਡੀ ਚੀਜ਼ਾਂ ਬਾਰੇ ਜਿਨ੍ਹਾਂ ਬਾਰੇ ਤੁਹਾਨੂੰ ਜਿਹੜੀਆਂ ਤੁਹਾਨੂੰ ਹਰਟ ਕਰਦੀਆਂ ਪਈਆਂ, ਜੋ ਵੀ ਆ, ਜਿਨ੍ਹਾਂ 'ਤੇ ਤੁਸੀਂ ਰਿਲਾਈ ਕਰ ਸਕਦੇ ਹੋ, ਜਿਹੜੀਆਂ ਤੁਹਾਨੂੰ ਪੋਜ਼ੀਟਿਵ ਵਾਈਬਸ ਦੇਣ, ਉੱਦਾਂ ਦੇ ਲੋਕ ਹੋਣੇ ਬਹੁਤ ਜ਼ਰੂਰੀ ਨੇ ਲਾਈਫ ਦੇ ਵਿੱਚ।
ਹੂੰ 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 ਤੁਹਾਡਾ ਆਲਾ ਦੁਆਲਾ ਚੰਗਾ ਹੋਣਾ ਚਾਹੀਦਾ।
ਹਾਂਜੀ।
ਜਿਹੜਾ ਸਪੋਰਟ ਸਿਸਟਮ ਦੇ ਵਿੱਚ ਮੈਂ ਇੱਥੇ ਜ਼ਰੂਰ ਕਹਿਣਾ ਚਾਹੂੰਗਾ ਵੀ ਜਿਹੜਾ ਤੁਹਾਡੇ ਪੇਰੈਂਟਸ ਹੁੰਦੇ ਆ ਨਾ, ਜਿਹੜੇ ਮਾਂ-ਬਾਪ ਆ ਜਿਹੜੇ, ਉਹ ਹਮੇਸ਼ਾ ਹੀ ਆਪਦੇ ਬੱਚੇ ਲਈ ਚੰਗਾ ਸੋਚਦੇ ਆ ਤੇ ਉਹ ਤੁਹਾਡੀ ਸਪੋਰਟ ਦੇ ਤੌਰ ਦੇ ਉੱਤੇ ਖੜਦੇ ਆ।
ਹੂੰ। ਹਾਂਜੀ। ਹਾਂਜੀ।
ਜਿੰਨਾ ਚਿਰ ਤੁਸੀਂ ਨਹੀਂ ਆਪਣਾ ਸੰਭਾਲਿਆ ਹੁੰਦਾ, ਉਦੋਂ ਤੱਕ ਤਾਂ ਉਹਨਾਂ ਦੀ ਜ਼ਿੰਮੇਵਾਰੀ ਆ, ਪਰ ਉਦੋਂ ਬਾਅਦ ਵੀ ਉਹ ਭੱਜੇ ਨਹੀਂ ਹੁੰਦੇ, ਉਹ ਤੁਹਾਡੇ ਨਾਲ ਹੀ ਹੁੰਦੇ ਆ।
ਹੂੰ। ਹੂੰ।
ਸੋ ਮੈਂ ਬੱਚਿਆਂ ਨੂੰ ਇੱਥੇ ਜ਼ਰੂਰ ਇੰਨੀ ਕੁ ਗੱਲ ਕਹੂੰਗਾ ਵੀ ਜਿੰਨਾ ਕੁ ਤੁਸੀਂ ਨਾਲ ਲੈ ਕੇ ਚੱਲ ਲਓਗੇ, ਉਨਾ ਹੀ ਤੁਹਾਡਾ ਬੈਨੀਫਿਟ ਹੋ ਜਾਊਗਾ।
ਹੂੰ।
ਕਿਉਂਕਿ ਕਈ ਵਾਰ ਕੀ ਹੁੰਦਾ, ਇੱਥੇ ਸਾਡੇ ਕਲਚਰ 'ਚ ਇੱਕ ਵੱਡੀ ਪ੍ਰੋਬਲਮ ਆ, ਹਿੱਤ ਮੈਂ ਅਕਸਰ ਕਹਿਣਾ ਹੁੰਦਾ ਵੀ ਤਰੱਕੀ ਦਾ ਲੈਵਲ ਜੇ ਤੁਸੀਂ ਡਬਲ ਕਰਨਾ ਨਾ, ਤਰੱਕੀ ਹਰ ਬੰਦਾ ਕਰਦਾ ਜੀਵਨ 'ਚ।
ਹਾਂਜੀ। ਹੂੰ।
ਸਾਡੀ ਕਮਿਊਨਿਟੀ ਦੇ ਵਿੱਚ ਇੱਕ ਪ੍ਰੋਬਲਮ, ਵੱਡੀ ਪ੍ਰੋਬਲਮ ਰਹੀ ਆ ਹੁਣ ਤੱਕ, ਜਦੋਂ ਪੇਰੈਂਟ ਕੰਮ ਕਰ ਰਿਹਾ ਜਾਂ ਬਾਪ ਕੰਮ ਕਰ ਰਿਹਾ, ਪੂਰੇ ਜ਼ੋਰਾਂ ਸ਼ੋਰਾਂ ਤੇ ਮਿਹਨਤ ਕਰਕੇ ਪਰਿਵਾਰ ਪਾਲ ਰਿਹਾ, ਤਰੱਕੀ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਦੋਂ ਤਾਂ ਬੱਚੇ ਪੜ੍ਹ ਰਹੇ ਆ, ਉਹਨਾਂ ਦਾ ਖਰਚਾ ਹੀ ਹੁੰਦਾ ਜਾਂ ਬੱਚੇ ਆਪਦੇ ਕਈ ਐਸ਼ੋ ਆਰਾਮ 'ਚ ਆ ਜਾਂ ਹੋਰ 'ਚ, ਠੀਕ ਆ। ਜਦੋਂ ਬੱਚਾ ਕਮਾਉਣ ਲੱਗ ਜਾਂਦਾ, ਉਦੋਂ ਬਾਪ ਕਿਤੇ ਨਾ ਕਿਤੇ ਬਹਿ ਜਾਂਦਾ, ਉਦੋਂ ਬਾਪ ਕੰਮ ਛੱਡ ਦਿੰਦਾ ਵੀ ਹੁਣ ਮੁੰਡਾ ਕਮਾਉਣ ਲੱਗ ਗਿਆ, ਉਹਨੇ ਕਬੀਲਦਾਰੀ ਚੱਕ ਲਈ।
ਹੂੰ।
ਪਰ ਬਹੁਤ ਘੱਟ, ਪੰਜ ਕੁ ਪਰਸੈਂਟ ਉਹ ਲੱਕੀ ਪਰਿਵਾਰ ਹੁੰਦੇ ਆ ਜਿੱਥੇ ਬਾਪ ਬੇਟਾ ਦੋਨਾਂ ਨੂੰ ਦਸ ਸਾਲ ਇਕੱਠੀ ਕਮਾਈ ਕਰਨ ਨੂੰ ਮਿਲ ਜੇ। ਜੇ ਦਸ ਸਾਲ ਬਾਪ ਤੇ ਬੇਟਾ ਇਕੱਠੀ ਕਮਾਈ ਕਰ ਲੈਣ ਨਾ ਆਪਦੇ ਲਾਈਫ ਸਪੈਨ ਦੇ ਵਿੱਚ, ਤੇ ਮੈਂ ਤਾਂ ਉਹ ਘਰ ਨੂੰ ਤਰੱਕੀ ਤੋਂ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਉਹਨਾਂ ਕੋਲੇ ਖਰਚੇ ਉਹੀ ਰਹਿ ਜਾਣੇ ਆ, ਇਨਕਮ ਡਬਲ ਹੋ ਜਾਣੀ ਆ।
ਹਾਂਜੀ।
ਪਰ ਕਿਤੇ ਨਾ ਕਿਤੇ ਅੱਜ ਸਮਾਜ 'ਚ ਇਹ ਹੋ ਗਿਆ ਵੀ ਜਦੋਂ ਜਵਾਕ ਕਮਾਊ ਹੋ ਜਾਂਦਾ, ਜਾਂ ਤਾਂ ਉਡਾਰੀ ਮਾਰ ਜਾਂਦਾ, ਜਾਂ ਫਿਰ ਉਹ ਕਿਤੇ ਨਾ ਕਿਤੇ ਪੇਰੈਂਟਸ ਜਿਹੜੇ ਬਹਿ ਜਾਂਦੇ ਆ ਘਰੇ ਟਿਕ ਕੇ।
ਹੂੰ।
ਤੇ ਦੋਨਾਂ ਪਾਸਿਓਂ ਇਹ ਵੀ ਇੱਕ ਵੱਡਾ ਵਿਸ਼ਾ, ਇਹਦੇ ਤੇ ਵੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ।
ਹੂੰ। ਹੂੰ। ਜ਼ਰੂਰ।
ਪਰ ਤੁਸੀਂ ਜਿਹੜੇ ਪੁਆਇੰਟ ਨਾਲ ਗੱਲ ਰਲਦੀ ਸੀ, ਮੈਂ ਤਾਂ ਤੁਹਾਨੂੰ ਕਿਹਾ।
ਹਾਂਜੀ।
ਹੋਰ ਅੱਗੇ ਕੀ ਕਹਿਣਾ ਚਾਹੋਗੇ?
ਹੋਰ ਅੱਗੇ ਇਹ ਤੋਂ ਬਾਅਦ ਵਾਪਸ ਆ ਜਾਂਦਾ ਕਿ ਆਪਣੇ ਆਪ ਨੂੰ ਮਾਫ ਕਰੋ, ਕਿ ਹਰ ਇੱਕ ਇਨਸਾਨ ਤੋਂ ਗਲਤੀਆਂ ਹੁੰਦੀਆਂ ਨੇ, ਹੈ ਨਾ।
ਹੂੰ
ਕਿ ਬਾਰ-ਬਾਰ ਤੁਸੀਂ ਪਾਸਟ ਬਾਰੇ ਸੋਚ ਕੇ ਕਿ ਜੋ ਵੀ ਤੁਹਾਡੇ ਨਾਲ ਬੀਤਿਆ ਉਹਦੇ ਬਾਰੇ ਤੁਸੀਂ ਜਿੰਨਾ ਸੋਚੀ ਜਾਓਗੇ, ਉਨਾ ਹੀ ਤੁਸੀਂ ਤੰਗ ਹੋਈ ਜਾਓਗੇ।
ਜੀ। ਹੂੰ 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 ਹੋ ਗਿਆ।
ਜੋ ਹੋ ਚੁੱਕਿਆ ਉਹ ਤਾਂ ਹੁਣ ਹੋ ਚੁੱਕਿਆ। ਤੁਸੀਂ ਕਿੰਨਾ ਕੁਝ ਸਿੱਖਿਆ ਉਸ ਚੀਜ਼ ਤੋਂ, ਉਹ 'ਤੇ ਫੋਕਸ ਕਰੋ। ਜਦੋਂ ਤੁਸੀਂ ਕਿਸੇ ਬੁਰੀ ਚੀਜ਼ ਦੇ ਥਰੂ ਜਾਂਦੇ ਹੋ, ਤੁਹਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਿਆ ਉਸ ਚੀਜ਼ ਤੋਂ, ਕਿ ਤੁਸੀਂ ਕਿੰਨਾ ਕੁਝ ਸਿੱਖਿਆ, ਅੱਜ ਤੁਸੀਂ ਕਿੰਨੇ ਬੈਟਰ ਹੋ ਗਏ ਹੋ ਸਿੱਖ ਕੇ, ਕਿ ਫਿਊਚਰ 'ਚ ਤੁਸੀਂ ਅਵੋਇਡ ਕਰ ਸਕੋਗੇ ਇਸ ਇੱਦਾਂ ਦੀ ਚੀਜ਼ ਨੂੰ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਪੋਜ਼ੀਟਿਵ 'ਤੇ ਉਦੋਂ ਵੀ ਫੋਕਸ ਕਰੋ ਕਿ ਮੈਂ ਕਿੰਨਾ ਕੁਝ ਸਿੱਖਿਆ, ਮੈਂ ਕਿੰਨਾ ਡਿਵੈਲਪ ਹੋਇਆ ਅਤੇ ਮੈਂ ਹੁਣ ਇਹਨੂੰ ਕਿੱਦਾਂ ਯੂਜ਼ ਕਰ ਸਕਦਾ ਲਾਈਫ ਦੇ ਵਿੱਚ।
ਹੂੰ
ਕਿ ਹਰ ਇੱਕ ਚੀਜ਼ ਦਾ ਰੀਜ਼ਨ ਹੁੰਦਾ, ਹਨਾ, ਕਿ ਤੁਹਾਨੂੰ ਤੁਸੀਂ ਸਟਰੋਂਗ ਬਣੇ ਹੋ ਅੱਜ ਤਾਂ ਕੋਈ ਹਾਂਜੀ ਹਾਂ, ਉਹੀ ਕਿ ਹੀਰੇ ਕਿਹੜਾ ਸੌਖੇ ਬਣਦੇ ਨੇ।
ਹੂੰ ਕੋਈ ਨਾ ਕੋਈ ਤਾਂ ਭੱਠੀ ਚੋਂ ਤਪ ਕੇ ਨਿਕਲੇ ਹੋਣਾ। ਹਾਂ ਹਾਂਜੀ ਹਾਂਜੀ, ਤਪ ਕੇ ਨਿਕਲਦਾ।
ਹਾਂਜੀ, ਉਹੀ ਗੱਲ ਹੈਗੀ ਆ।
ਜੀ ਜੀ।
ਤੇ ਬਸ ਆਹੀ ਸੀਗੇ ਅੱਜ ਦੇ ਸਟੈਪ ਸਾਰੇ ਕਿ ਆਪਣੇ ਆਪ ਨੂੰ।
ਨਹੀਂ ਨਹੀਂ, ਬਹੁਤ ਤੁਸੀਂ ਵਧੀਆ ਢੰਗ ਨਾਲ ਐਕਸਪਲੇਨ ਕੀਤਾ, ਪਰ ਮੈਨੂੰ ਹਿੱਤ ਬੜੀ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਜਦੋਂ ਤੁਹਾਡੇ ਵਰਗੀ ਯੰਗ ਜਨਰੇਸ਼ਨ ਦੇ ਬੱਚੇ ਇਦਾਂ ਦੀਆਂ ਗੱਲਾਂ ਕਰਦੇ ਆ, ਕਿਉਂਕਿ ਇਹ ਇਹ ਜਿਹੜੀ ਉਮਰ ਦੇ ਵਿੱਚ ਮੈਂ ਬੱਚਿਆਂ ਨੂੰ ਨੱਚਣਾ, ਹੱਸਣਾ, ਖੇਡਣਾ, ਹਦੰਗੜ ਮਚਾਉਣੇ ਤਾਂ ਦੇਖਦਾ, ਮੈਂ ਇਹ ਬੁਰਾਈ ਨਹੀਂ ਸਮਝਦਾ, ਇੱਕ ਟਾਈਮ ਹੁੰਦਾ ਕਰਨਾ ਚਾਹੀਦਾ ਉਹ ਵੀ ਬੱਚੇ ਨੂੰ ਸਾਰਾ।
ਹਾਂਜੀ। ਹੂੰ ਹੂੰ ਹਾਂਜੀ। ਹੂੰ
ਬੱਚਾ ਜੇ ਛੋਟਾ ਸ਼ਰਾਰਤੀ ਨਹੀਂ, ਉਹ ਵੀ ਗਲਤ ਆ।
ਹਾਂਜੀ।
ਸ਼ਰਾਰਤਾਂ ਵੀ ਬੱਚੇ ਦਾ ਇੱਕ ਪਾਰਟ ਆ ਲਾਈਫ ਦਾ, ਪਰ ਜਵਾਨੀ ਵੇਲੇ ਇਹ ਵੀ ਪਾਰਟ ਹੁੰਦੇ ਆ ਜਿਹੜੇ ਮਾੜੇ ਮੋਟੇ ਬੱਚਾ ਜਿਹੜਾ ਹਦੰਗੜ ਮਚਾਉਂਦਾ, ਹੋਰ ਕਰਦਾ, ਪਰ ਨਾਲ ਜੇ ਤੁਹਾਡੇ ਵਰਗੀਆਂ ਜਿਹੜੀਆਂ ਆਹ ਕੁਆਲਿਟੀਆਂ ਰੱਖ ਕੇ ਕੋਈ ਚੱਲੂਗਾ ਤਾਂ ਸਿਉਣੇ ਤੇ ਸੁਹਾਗਾ ਇਸ ਨੂੰ ਕਿਹਾ ਜਾਂਦਾ।
ਹਾਂਜੀ। ਹਾਂਜੀ। ਹੂੰ ਹੂੰ ਹੂੰ
ਸੋ ਮੈਨੂੰ ਨਾ ਦਰਸ਼ਕੋ ਜਿਹੜੀ ਬੜੀ ਖੁਸ਼ੀ ਇਸ ਗੱਲ ਦੀ ਹੋ ਰਹੀ ਆ ਵੀ ਮੈਂ ਚਲੋ ਹਿਤ ਕੰਵਰ ਨੂੰ ਬਹੁਤ ਛੋਟੇ ਜਿਹੇ ਤੋਂ ਜਾਣਦਾ, ਬੜਾ ਸੁਲਝਿਆ ਹੋਇਆ ਬੱਚਾ, ਪਰ ਮੈਨੂੰ ਬੜੀ ਖੁਸ਼ੀ ਦੀ ਗੱਲ ਇਹ ਹੈ ਵੀ ਮੈਂ ਇਹਦਾ ਜਿਹੜਾ ਕਰੈਕਟਰ ਆ, ਜਿਹੜੀਆਂ ਗੱਲਾਂ ਦੇਖੀਆਂ, ਮੈਨੂੰ ਉਹਦੇ ਵਿੱਚ ਜਿਹੜੀ ਵਧੀਆ ਗੱਲ ਪਤਾ ਕਿੱਥੋਂ ਲੱਗੀ? ਕਿਤਾਬਾਂ ਨਾਲ ਜੁੜਨਾ। ਅੱਜ ਵੀ ਉਹਨਾਂ ਨੇ ਜ਼ਿਕਰ ਕੀਤਾ ਵੀ ਮੈਂ ਫਲਾਨੀ ਕਿਤਾਬ ਹੁਣ ਪੜ੍ਹ ਰਿਹਾ। ਸੋ ਜਦੋਂ ਤੁਸੀਂ ਕਿਤਾਬਾਂ ਪੜ੍ਹਦੇ ਹੋ, ਬਾਕੀ ਮਾਂ-ਬਾਪ ਦੀ ਸਿੱਖਿਆ ਤਾਂ ਹੁੰਦੀ ਆ, ਇਹਨਾਂ ਦੇ ਮਾਂ-ਬਾਪ ਨੇ ਵੀ ਬਹੁਤ ਹੀ ਵਧੀਆ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਿਹੜਾ ਇੱਕ ਮਾਇਨੇ ਰੱਖਦਾ, ਤੇ ਅਸੀਂ ਵੀ ਵਧੀਆ, ਸਾਨੂੰ ਵੀ ਵਡਭਾਗੀ ਹੈ ਇਸ ਪਲੇਟਫਾਰਮ ਦੇ ਨਾਲ ਪਹਿਲੇ ਦਿਨ ਤੋਂ ਇਹ ਫੈਮਿਲੀ ਆਪਣੇ ਨਾਲ ਜੁੜੇ ਹੋਏ ਆ ਤੇ ਬਹੁਤ ਹੀ ਡੈਡੀਕੇਸ਼ਨ ਨਾਲ ਇਹ ਸਾਰਾ ਕੁਝ ਕਰੀ ਜਾਂਦੇ ਆ। ਹੁਣ ਜਿੰਨੇ ਪੁਆਇੰਟ ਅੱਜ ਜਿਹੜੇ ਡਿਸਕਸ ਕੀਤੇ ਆ, ਇਹ ਪੁਆਇੰਟ ਦੇਖੋ, ਪਹਿਲਾਂ ਤਾਂ ਤੇ ਮਿਹਨਤ ਕਰਨੀ ਪਈ ਆ, ਇਹਨਾਂ ਨੂੰ ਜਿਉਇਆ, ਇਹਨਾਂ ਨੂੰ ਪੜ੍ਹਿਆ, ਇਹਨਾਂ ਤੇ ਰਿਸਰਚ ਕੀਤੀ, ਉਹਨਾਂ ਦੇ ਨੋਟਸ ਬਣਾਏ। ਹੁਣ ਜਿਹੜਾ ਆਸਟ੍ਰੇਲੀਅਨ ਸਟੱਡੀ ਦਾ ਸਿਸਟਮ ਆ, ਇਹ ਕਹਿੰਦਾ ਵੀ ਆਸਟ੍ਰੇਲੀਅਨ ਸਟੱਡੀ 'ਚ ਪੇਪਰ ਨਹੀਂ ਹੁੰਦੇ, ਐਗਜ਼ਾਮ ਨਹੀਂ ਹੁੰਦੇ। ਕਿਉਂ ਨਹੀਂ ਹੁੰਦੇ? ਉਹ ਕਹਿੰਦੇ ਆ ਵੀ ਪੜ੍ਹ ਲਓ, ਫਿਰ ਲਿਖ ਲਓ ਤੇ ਫਿਰ ਉਹਨਾਂ ਨੂੰ ਦੁਬਾਰੇ ਜਦੋਂ ਸੁਣਾ ਦਿਓ ਤਾਂ ਤਿੰਨ ਜਦੋਂ ਸੈਸ਼ਨ ਵਿੱਚ ਦੀ ਲੰਘ ਗਏ ਤੁਸੀਂ ਭੁੱਲਦੇ ਨਹੀਂ। ਤੇ ਹੁਣ ਉਹ ਤਿੰਨੇ ਸੈਸ਼ਨ ਇਹ ਵਿੱਚ ਦੀ ਲੰਘੇ ਆ, ਮੰਨ ਲਓ ਇਸ ਸ਼ੋਅ ਲਈ ਇਹਨਾਂ ਨੇ ਕੀਤਾ, ਪਰ ਫਿਰ ਵੀ ਇਹਨਾਂ ਨੇ ਕੀਤਾ ਤੇ ਇਹਨਾਂ ਦੇ ਆਪਦੇ ਜੀਵਨ ਤੇ ਤਾਂ ਆਊਗਾ ਨਾ। ਸੋ ਮੈਂ ਇੱਥੇ ਨਾ ਹਿਤ ਕੰਵਰ ਸਾਰੇ ਯੂਥ ਨੂੰ ਕਹੂੰਗਾ, ਇਹ ਆਈਕੋਨਿਕ ਚੀਜ਼ਾਂ ਹੁੰਦੀਆਂ, ਰੋਲ ਮਾਡਲ ਹੁੰਦੇ ਆ ਸਭ ਦੇ, ਤੁਹਾਡੇ ਵੀ ਕੋਈ ਰੋਲ ਮਾਡਲ ਆ।
ਹੂੰ ਹੂੰ ਹਾਂਜੀ।
ਬੱਚਿਆਂ ਨੂੰ ਕਹੂੰਗਾ ਵੀ ਇਹ ਜ਼ਰੂਰ ਚੀਜ਼ਾਂ ਫੋਲੋ ਕਰਨ।
ਹੂੰ
ਤੁਸੀਂ ਤੁਹਾਡੀ ਜਨਰੇਸ਼ਨ ਦਾ ਜਾਂਦੇ ਜਾਂਦੇ ਇੱਕ ਜ਼ਰੂਰ ਮੈਨੂੰ ਜਵਾਬ ਦੇ ਕੇ ਜਾਇਓ, ਕਿਉਂਕਿ ਸਾਡੇ ਨਾ ਇੱਕ ਆਉਂਦਾ ਸਵਾਲ, ਜਿੰਨੇ ਵੀ ਅਸੀਂ ਪਰਦੇਸੀ ਆਏ ਆ, ਅਸੀਂ ਕਹਿੰਦੇ ਆ ਵੀ ਅਸੀਂ ਜਵਾਕ ਗਵਾ ਲਏ ਆਪਦੇ, ਆਮ ਕਹਿ ਦਿੰਦੇ ਆ, ਡਾਇਲਾਗ ਸੁਣਨ ਨੂੰ ਮਿਲਦਾ।
ਹਾਂਜੀ। ਹੂੰ ਹੂੰ ਹਾਂਜੀ। ਹੂੰ
ਚਲੋ ਮੈਂ ਕਰਮਾਂ ਵਾਲਾ ਬਾਪ ਆ ਵੀ ਮੇਰਾ ਬੱਚਾ ਬਹੁਤ ਵਧੀਆ ਲਾਇਕ ਆ, ਸੈੱਟ ਨਿਕਲਿਆ।
ਹੂੰ ਹੂੰ ਹਾਂਜੀ।
ਤੁਹਾਡੇ ਮੰਮੀ ਡੈਡੀ ਲਾਇਕ ਕਰਮਾਂ ਵਾਲੇ ਆ, ਮੈਂ ਕਹੂੰਗਾ ਜਿਹੜੇ ਉਹਨਾਂ ਦਾ ਲਾਇਕ ਬੱਚਾ।
ਹੂੰ
ਪਰ ਤੁਸੀਂ ਆਪਦੇ ਜਿਹੜੇ ਆਲੇ ਦੁਆਲੇ ਕਿੰਨਾ ਕੁ ਦੇਖਦੇ ਹੋ ਬੱਚੇ, ਜਾਂ ਕੱਲੀ ਸਾਡਾ ਐਵੇਂ ਡਰ ਹੀ ਆ ਵੀ ਬੱਚੇ ਕਿੰਨੇ ਕੁ ਆਪਣੇ ਆਪਣੇ ਜਿਹੜੇ ਕਮਿਊਨਿਟੀ ਦੇ ਬੱਚੇ ਆ ਕਿੰਨੇ ਕੁ ਵਧੀਆ, ਕਿਉਂਕਿ ਤੁਹਾਡਾ ਸਰਕਲ ਸਾਡੇ ਨਾਲੋਂ ਵੱਧ ਆ।
ਨਹੀਂ, ਮੇਰਾ ਖਿਆਲ ਹਰ ਇੱਕ ਤਰ੍ਹਾਂ ਦੇ ਬੰਦੇ ਹੁੰਦੇ ਨੇ ਕਿ ਤੁਸੀਂ ਸੁਸਾਇਟੀ 'ਚ ਦੇਖੋਗੇ, ਬੱਚਿਆਂ ਨੂੰ ਤੁਸੀਂ ਕੰਪੇਅਰ ਕਰੋਗੇ, ਤੁਸੀਂ ਵੱਡਿਆਂ ਨੂੰ ਕੰਪੇਅਰ ਕਰੋਗੇ, ਦੋਨੋਂ ਸੁਸਾਇਟੀਜ਼ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਬੰਦੇ ਹੁੰਦੇ ਨੇ। ਮੇਰਾ ਖਿਆਲ ਕਿਤੇ ਨਾ ਕਿਤੇ ਆਪਣੇ ਆਪ ਤੇ ਵੀ ਹੁੰਦਾ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ।
ਬਹੁਤਾਤ ਚੰਗੇ ਕਰਨ ਵਾਲਿਆਂ ਦੀ ਹੈ ਜਾਂ ਮਾੜਿਆਂ?
ਅ ਮੇਰਾ ਖਿਆਲ ਮੋਸਟਲੀ ਚੰਗੇ ਹੀ ਨੇ।
ਚੰਗੇ।
ਮੋਸਟਲੀ ਚੰਗੇ ਹੀ ਨੇ, ਹਾਂਜੀ।
ਸੋ ਜੇ ਤੁਸੀਂ ਖੁਦ ਚੰਗੇ ਹੋ ਤਾਂ ਤੁਹਾਡੇ ਲੋਕ ਵੀ ਚੰਗੇ ਮਿਲਦੇ ਆ ਤੁਹਾਨੂੰ। ਇਹ ਵੀ ਇਹ ਵੀ ਵੱਡੀ ਗੱਲ ਆ। ਤੁਹਾਡੀ ਸੁਸਾਇਟੀ, ਤੁਹਾਡੀ ਸੰਗਤ, ਤੁਹਾਡਾ ਆਲਾ ਦੁਆਲਾ, ਫੇਰ ਹੀ ਉਹ ਲੋਕ ਜੁੜਦੇ ਆ ਜਿਹੋ ਜਿਹੇ ਤੁਸੀਂ ਹੋ। ਜੇ ਤੁਸੀਂ ਕਲੱਬ ਪੱਬ ਜਾ ਕੇ ਦਾਰੂਆਂ ਨਸ਼ਿਆਂ 'ਚ ਪਾਉਂਗੇ ਤਾਂ ਤੁਹਾਡਾ ਆਲਾ ਦੁਆਲਾ ਫੇਰ ਸ਼ਾਇਦ ਤੁਹਾਨੂੰ ਅੱਜ ਬਹੁਤਾਤ ਮਾੜੇ ਬੰਦਿਆਂ ਦੀ ਲੱਗਦੀ। ਜੇ ਤੁਸੀਂ ਉਹਨਾਂ ਤੋਂ ਬਚੇ ਹੋਏ ਆ, ਤੁਹਾਨੂੰ ਅੱਜ ਬਹੁਤਾਤ ਚੰਗਿਆਂ ਦੀ ਲੱਗਦੀ ਹੈ। ਸੋ ਬਹੁਤ ਵਧੀਆ ਮੈਸੇਜ ਦੇ ਨਾਲ ਅੱਜ ਦਾ ਜਿਹੜਾ ਸ਼ੋਅ ਆਪਾਂ ਇਹਨੂੰ ਖਤਮ ਕਰਦੇ ਹਾਂ। ਬਹੁਤ ਸੋਹਣੀਆਂ ਗੱਲਾਂ ਹਿੱਤ ਕੰਵਰ ਤੁਸੀਂ ਕੀਤੀਆਂ ਤੇ ਉਮੀਦ ਆ ਇਹ ਸ਼ੋਅ ਸਭ ਨੂੰ ਪਸੰਦ ਆਊਗਾ। ਤੇ ਜੇਕਰ ਕੋਈ ਵੀ ਤੁਸੀਂ ਕਿਸੇ ਟੌਪਿਕ ਤੇ ਗੱਲ ਕਰਨੀ ਚਾਹੁੰਦੇ ਹੋ, ਕਿਸੇ ਵੀ ਵਿਸ਼ੇ ਤੇ, ਤਾਂ ਇਸ ਸ਼ੋਅ ਦੇ ਕਮੈਂਟਸ ਦੇ ਵਿੱਚ ਲਿਖ ਦਿਆ ਕਰੋ। ਬੜੀ ਖੁਸ਼ੀ-ਖੁਸ਼ੀ ਹਿੱਤ ਕੰਵਰ ਇਹਨਾਂ ਨੂੰ ਕਵਰ ਕਰਦੇ ਆ ਤੇ ਮੈਂ ਵੀ ਅੱਜ ਵਧੀਆ ਰਿਹਾ, ਮੈਨੂੰ ਤੁਹਾਡੇ ਨਾਲ ਸ਼ੋਅ ਕਰਕੇ ਚੰਗਾ ਲੱਗਿਆ।
ਵਧੀਆ ਲੱਗਿਆ, ਹਾਂਜੀ।
ਸੋ ਬਹੁਤ ਮਿਹਰਬਾਨੀ, ਲਈਏ ਇਜਾਜ਼ਤ ਆਪਾਂ?
ਹਾਂਜੀ, ਜ਼ਰੂਰ। ਬਸ ਯਾਦ ਰੱਖਣ ਦਰਸ਼ਕ ਵੀ ਕਿ ਆਪਣੇ ਆਪ ਨੂੰ ਪਿਆਰ ਤੇ ਇੱਜ਼ਤ ਦੇਣਾ ਬਹੁਤ ਜ਼ਰੂਰੀ ਹੈ ਤੇ ਬਸ ਜ਼ਰੂਰ ਸਾਨੂੰ ਲੈਣੀ ਚਾਹੀਦੀ ਹੈ।
ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।